ट्रक भी चलाते हैं।
अच्छा, नहीं तनख्वाह कितनी मिलती है आपको इधर?
अब जितना उन लोगों को मिलेगा उतना हमको भी मिलेगा। हमारे लिए कोई माँ मारे काम भी हम कर।
अच्छा, ये भी बंदा दिमागी भाई ठीक नहीं यार, ਐਡਾ ਵੱਡਾ ਜ਼ੁਲਮ ਆ। ਦੇਖੋ ਇਧਰ ਲਾਲੀ, ਉਹ ਲਾਲੀ ਵੀਰ ਤੇਰੀ ਮਾਂ ਆਈ ਓਏ, ਉਹ ਲਾਲੀ ਤੇਰੀ ਮਾਂ ਆਈ ਵੀਰ, ਉਹ ਲਾਲੀ ਨਾ ਤੇਰਾ ਮਾਮਾ ਗੁਰੂਆ
ਲਕਾਇਆ ਥੋੜਾ ਵਾ।
ਲਕਾਇਆ ਨਹੀਂ ਵੀਰ, ਉਹ ਨਹੀਂ ਤੈਨੂੰ ਕਿਹਾ ਲਕਾਇਆ, ਤੇਰੀ ਮਾਂ ਆਈ ਗੁਰੂਆ, ਭੈਣ ਆਈ ਤੇਰੀ।
ਪੁੱਛਿਆ ਤਾਂ ਦੱਸਦਾ
ਇੱਧਰ ਆ, ਇੱਕ ਇੱਕ ਵੀਰੇ ਬੋਲਿਓ ਨਾ ਕੋਈ। ਆ ਦੇਖ ਯਾਰ ਤੇਰੀ ਭੈਣ ਆਈ ਗੁਰੂਆ।
ਵੀਰ ਜੀ, ਤੁਸੀਂ ਪੁੱਛਿਆ।
ਓ ਯਾਰ ਗੁਰੂਆ ਸਾਡੀਆਂ ਅੱਖਾਂ 'ਚ ਅੱਥਰੂ ਆ ਗਏ, ਪਰ ਸਾਡੇ ਲਈ ਬਾਈ ਲਕਾਇਆ ਨਹੀਂ, ਪਰ ਤਿੰਨ ਚਾਰ ਸਾਲ ਤੁਹਾਡੇ ਕੋਲ ਹੋ ਗਏ ਵੀਰੇ ਨੂੰ। ਓ ਯਾਰ ਤੁਸੀਂ ਤੇ ਲੋਕਾਂ ਨੇ, ਓ ਯਾਰ ਪੰਜਾਬੀ ਛੱਡ ਦਿੰਦੇ ਹੋ ਯਾਰ, ਭਈਏ ਸਾਰੇ ਡੇਰੇ 'ਚ ਆ ਵੀਰੇ, ਪਛਾਣ ਲਿਆ ਯਾਰ। ਚੁੱਪ ਚੁੱਪ ਬਾਈ, ਚੁੱਪ ਚੁੱਪ ਕਰ ਜੋ, ਮਿਲ ਲੈਣ ਦੋ ਯਾਰ ਉਹਨਾਂ ਨੂੰ। ਸਿੱਧੇ ਕਿੰਨਾ ਚਿਰ ਨਹੀਂ ਸੱਚਾਈ ਨਹੀਂ ਤੂੰ ਦੱਸਣ ਡਿਆ ਅਜੇ ਵੀ ਨਹੀਂ। ਗੁਰਦਾਰੇ ਤੇ ਯਾਰ ਆਪਾਂ ਉਹ ਸੋਹਾਂ ਖਾਨ ਨੂੰ ਆਪਾਂ ਰੱਖੇ, ਉਹ ਤੇ ਆਪਾਂ ਸੋਹਾਂ ਖਾਨ ਨੂੰ ਇੱਕ ਇੱਕ ਸਹੁੰ ਖਾ ਲਈ, ਸੱਚੇ ਹੋ ਗਏ ਯਾਰ ਬਸ। ਹੁਣ ਅਸੀਂ ਗੁਰਦਾਰੇ ਨਹੀਂ ਜਾਣਾ। ਜਾਈ ਨਾ ਕਿਤੇ ਮੇਰਾ ਵੀਰ, ਜਾਈ ਨਾ ਕਿਤੇ। ਉਹ ਲਾਲੀ ਕੌਣ ਹੈ?
मम्मी जी
ਮੰਮੀ ਆ। ਉਹ ਯਾਰ ਉਹਨਾਂ ਨੇ ਕੋਈ ਪਿੰਡ ਨਹੀਂ ਛੱਡਿਆ, ਉਹ ਚਾਰ ਸਾਲ ਤੋਂ ਲੱਭ ਲੱਭ ਖੱਪ ਗਏ ਹੋਏ। ਤੁਸੀਂ ਟਰੱਕ ਤੇ ਬਹਾ ਕੇ ਲੈ ਕੇ ਆਏ, ਸਾਡੇ ਕੋਲ ਸਾਰੀਆਂ ਜਾਣਕਾਰੀਆਂ। ਸੱਚ ਬੋਲੀ ਅੱਜ ਤੇਰਾ ਨਿਬੇੜਾ ਹੋ ਜੂ ਬਾਈ, ਅੱਜ ਮੇਰਾ ਭਰਾ ਸੱਚ ਬੋਲਦੀ।
ਵੀਰ ਜੀ, ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਕਹਿ ਤਾ ਨਾ, ਉਦੋਂ ਵੱਡੀ ਕੋਈ ਸਹੁੰ ਖਵਾ ਲਓ ਜਾਂ ਇਹਨੂੰ ਕਿਸੇ ਨੇ ਲਿਆਂਦਾ ਹੋਵੇ।
ਅਰੇ ਉਧਰੋਂ ਅਰੇ ਆ ਭੈਣੇ, ਕੋਈ ਨਾ ਭੈਣੇ ਰੋ ਨਾ, ਮੇਰੀ ਭੈਣ ਮਿਲ ਗਿਆ ਨਾ, ਰੋ ਨਾ। ਇਹ ਗੁਰੂ ਦੀ ਕਿਰਪਾ ਹੋਈ ਤੁਹਾਡੇ ਤੇ ਮਿਲ ਗਿਆ ਨਾ, ਨਹੀਂ ਤੇ ਲੱਭਦੇ ਨਹੀਂ ਆ, ਇਹ ਤਾਂ ਵਿਛੜੇ ਲੱਭਦੇ ਨਹੀਂ ਆ, ਕੋਈ ਚੱਕਰ। ਰੋ ਨਾ ਮੇਰੀ ਭੈਣ, ਰੋ ਨਾ।
ਖੁਸ਼ ਹੈ, ਖੁਸ਼ ਹੋ ਗਿਆ, ਖੁਸ਼ ਹੋ ਗਿਆ ਵੀ ਧਿਆਨ ਨਾਲ ਤੇ।
ਉਹ ਖੁਸ਼ ਆ, ਉਹ ਖੁਸ਼ ਹੋ ਗਿਆ ਮੇਰਾ ਭਰਾ। ਉਹ ਬੱਲੇ ਬੱਲੇ ਬੱਲੇ, ਓ ਲਾਲੀ, ਲਾਲੀ ਪਿਤਾ ਦਾ ਪਾਪੇ ਦਾ ਕੀ ਨਾਂ ਈ?
ਦਾਰਾ।
ਦਾਰਾ। ਪਿੰਡ ਕਿਹੜਾ ਈ?
ਮਾਸੀ ਦੇ।
ਉਹ ਯਾਰ ਇੱਕ ਮਿੰਟ ਵੀਰੇ, ਬਾਈ ਇੱਕ ਮਿੰਟ, ਇੱਕ ਮਿੰਟ ਬੋਲਿਓ ਨਾ।
ਹਾਂ, ਸਾਰਾ ਕੁਝ ਦੱਸਦਾ ਬੰਦਾ।
ਦਾਰਾ, ਦਾਰਾ ਸਿੰਘ। ਪਿੰਡ ਦਾ ਕੀ ਨਾਂ ਤੇਰੇ ਦਾ? ਪਿੰਡ ਦਾ ਕੀ ਨਾਂ?
ਮਾਸੀ ਦੇ।
ਜ਼ਿਲ੍ਹਾ ਕਿਹੜਾ ਈ?
ਅੰਬਰਸਰ।
ਅੰਮ੍ਰਿਤਸਰ।
ਨਾਨਕਿਆਂ ਦੇ ਐਡਰੈਸ ਦੇਣ ਦੇ ਆ।
ਅੱਛਾ, ਨਾਨਕੇ ਅੰਮ੍ਰਿਤਸਰ ਆ।
ਕੋਈ ਨਹੀਂ,
ਹਾਂਜੀ, ਨਾਨਕਿਆਂ ਦਾ ਬੋਲਿਆ ਵਾ।
ਖੁਸ਼ ਹੋ ਗਿਆ ਬੰਦਾ।
ਕੀ ਕਰੀਏ ਇਹਨਾਂ ਲੋਕਾਂ ਦਾ, ਦੱਸੋ ਕੀ ਕਰੀਏ? ਦੂਜਾ ਵੀ ਲਿਆ ਕਿੱਥੇ ਵੀਰ? ਮਿਲ ਦੋ। ਸੋ ਸੰਗਤ ਜੀ, ਖੈਰਾ ਪਿੰਡ ਆ ਇਹ, ਇਹ ਘਰ ਹੈ ਜੀ। ਦੇਖੋ ਕਿਸੇ ਚੀਜ਼ ਦੀ ਕਮੀ ਨਹੀਂ ਹੈ, ਗੁਰੂ ਸਾਹਿਬ ਨੇ ਹੱਥ ਪੈਰ ਦਿੱਤੇ ਆ, ਗੁਰੂ ਸਾਹਿਬ ਨੇ ਕਿਰਪਾ ਕੀਤੀ ਆ, ਪਰ ਕੀ ਕਦੀ ਇਹਨਾਂ ਸਾਡੇ ਲੋਕਾਂ ਨੇ ਸੋਚਿਆ ਕਿ ਉਹਦੀ ਮਾਂ, ਉਹਦੀ ਭੈਣ, ਉਹਦਾ ਘਰ, ਉਹਦਾ ਪਰਿਵਾਰ ਲੱਭਦਾ ਹੋਊ? ਪਰ ਸਾਡੇ ਲੋਕ ਨਹੀਂ ਸੋਚਦੇ ਕਿ ਇਹ ਬੁੱਢੀ ਮਾਂ ਜਿਹੜੀ ਆਪਦੇ ਪੁੱਤ ਨੂੰ ਲੱਭ ਲੱਭ ਕੇ ਪਤਾ ਨਹੀਂ ਕਿੱਥੇ ਕਿੱਥੇ ਧੱਕੇ ਖਾਦੇ ਇਹਨੇ, ਕਿੱਥੇ ਕਿੱਥੇ ਧੱਕੇ ਖਾਦੇ। ਸਾਨੂੰ ਇਹਨਾਂ ਲੋਕਾਂ ਨੇ ਕਦੇ ਇਹਨਾਂ ਲੋਕਾਂ ਨੇ ਉਹ ਚੀਜ਼ਾਂ ਮਹਿਸੂਸ ਨਹੀਂ ਕਰਨੀਆਂ। ਮਾਂ ਕਿੱਥੇ ਕਿੱਥੇ ਲੱਭਦੀ ਰਹੀ ਆ?
ਨਹੀਂ ਬੜਾ ਹੀ ਦਿਲ ਨਹੀਂ ਜਿਆ ਜਿੱਦਣ ਨਾ ਦੇਖਿਆ ਹੋਏ
ਗੁਰਦਾਸਪੁਰ ਤੱਕ ਉਧਰ ਸਾਰੇ, ਪਠਾਨਕੋਟ ਸਾਰੇ ਉਧਰ ਦੇ, ਸਾਨੂੰ ਇੱਧਰ ਦਾ ਤੇ ਪਤਾ ਹੀ ਨਹੀਂ ਵੀ ਇੱਧਰ।
ਉਹ ਤੂੰ ਗੁਰੂਆ ਇਹਨਾਂ ਨੂੰ ਕਦੀ ਕਿਹਾ ਨਹੀਂ ਮੈਨੂੰ ਮੇਰੇ ਘਰ ਜਾਣ ਦੋ ਓਏ?
ਕਦੀ
ਕਿਹਾ ਨਹੀਂ ਤੁਸੀਂ, ਕਿਹਾ ਨਹੀਂ,
ਕਿਹਾ ਨਹੀਂ ਕਦੀ?
ਨਹੀਂ।
ਕੀ ਆਂਦੇ ਸੀ ਤੈਨੂੰ?
ਕਿਉਂ ਨਹੀਂ ਕਿਹਾ?
ਇਹ ਕੌਣ ਆਂਦੇ?
ਕਿਹਾ ਨਹੀਂ ਤੁਸੀਂ, ਕਿਉਂ ਨਹੀਂ ਕਹਿੰਦੇ ਰਹੇ?
ਨਹੀਂ।
पीएम से, ठीक है, ये भी दिमागी ठीक नहीं है, दिमागी। अच्छा, क्या नाम है आपका?
उमेश कुमार राय नाम है सर।
मिसमा राय। और पिताजी का नाम?
हम्म, पर राम विलास राय था।
और जिला?
छपरा था।
छपड़ा। और गांव कौन सा?
सकत पिछौड़ी संचार बाबा।
ठीक है। और आपको कितनी तनख्वाह मिलती है इधर?
हम आए तो गाय भैंस सब कमा के किने हैं।
हाँ हाँ।
हम दो तीन है, कुत्ता हो जाता है, हम हो जाते हैं कि ट्रक भी चलाते हैं।
अच्छा, नहीं तनख्वाह कितनी मिलती है आपको इधर?
अब जितना उन लोगों को मिलेगा उतना हमको भी मिलेगा। मान के कोई माँ बहन मारे काम भी हम करते हैं।
ਅੱਛਾ, ਇਹ ਵੀ ਬੰਦਾ ਦਿਮਾਗੀ ਬਾਈ ਠੀਕ ਨਹੀਂ ਯਾਰ, ਐਡਾ ਵੱਡਾ ਜ਼ੁਲਮ। ਆ ਦੇਖੋ, ਆ ਤੁਸੀਂ ਆ ਸਿਰ ਦੇ ਵਿੱਚ, ਇੱਕ ਮਿੰਟ ਦਿਖਾਈ
हाँ हाँ
ਇਹਨੂੰ ਕਿੰਨਾ ਚਿਰ ਹੋ ਗਿਆ ਰੱਖੇ ਨੂੰ?
ਯਾਰ, ਆ ਸਿਰ ਦੇ ਵਿੱਚ ਗੋਹਾ ਹੀ ਕਦੀ ਨਵਾ ਹੀ ਦੋ ਯਾਰ।
हाँ सर, मान के कि सर।
ਬੁਲਾਓ ਇਹਨਾਂ ਨੂੰ ਵੀ, ਜਿਨ੍ਹਾਂ ਨੇ ਰੱਖਿਆ ਇਹਨੂੰ ਵੀ ਰੱਖਿਆ, ਬੁਲਾਓ ਉਹਨਾਂ ਨੂੰ ਵੀ ਯਾਰ। ਪਰ ਯਾਰ ਆਪਾਂ ਗੁਰੂਆ ਆ ਕੀ ਕੀ ਯਾਰ,
ਆਹ ਇਹਨਾਂ ਦੇ ਲਿਖਣਾ।
ਵਾਹਿਗੁਰੂ ਵਾਹਿਗੁਰੂ ਯਾਰ। ਆਪਾਂ ਗੁਰੂਆ ਮੇਰਾ ਵੀਰ ਆ ਤੂੰ ਯਾਰ, ਮੇਰਾ ਭਰਾ ਆ, ਕਿ ਸਾਨੂੰ ਕਦੇ ਇੱਥੇ ਤਰਸ ਨਹੀਂ ਆਇਆ ਕਿ ਪੰਜਾਬੀ ਆ।
ਵੀਰ ਜੀ, ਐਡਰੈਸ ਦੱਸਦਾ ਤਾਂ ਮੈਂ ਜ਼ਰੂਰ
ਇਹਦਾ ਵੀਰੇ ਐਡਰੈਸ ਸਾਰਾ ਦੱਸਣ ਡਿਆ, ਤੁਸੀਂ ਕਦੀ ਪੁੱਛਿਆ ਹੀ ਨਹੀਂ ਬਾਈ।
ਚਲੋ ਠੀਕ ਹੈ ਵੀਰ।
ਤੁਸੀਂ ਜੇ ਤੁਹਾਨੂੰ ਕੰਮ ਨਾ ਪਿਆਰਾ ਹੁੰਦਾ ਤੁਸੀਂ ਪੁੱਛਦੇ। ਅੱਜ ਵੇਖੋ ਹੁਣ ਅਸੀਂ ਆਏ ਆ, ਹੁਣ ਤਾਂ ਤੁਹਾਨੂੰ ਮੁਸ਼ਕਲ ਪਈ ਨਾ। ਜੇ ਤੁਸੀਂ ਆਪ ਪੁੱਛ ਕੇ ਇੱਕ ਮਾਂ ਨੂੰ ਉਹਦਾ ਪੁੱਤ ਮਿਲਾ ਦਿੰਦੇ ਕਿ ਜਾਂ ਸੀਸਾਂ ਮਿਲਣੀਆਂ ਕਿੱਥੇ, ਹੁਣ ਤੁਹਾਨੂੰ ਬਸ ਸੀਸਾਂ ਮਿਲਣੀਆਂ।
ਨਹੀਂ।
ਇਹ ਚ ਫਰਕ ਆ ਗਿਆ ਨਾ, ਕਿੱਥੇ ਲੋਕਾਂ ਨੇ ਤੁਹਾਨੂੰ ਸੀਸਾਂ ਦੇਣੀਆਂ ਸੀ, ਤੁਸੀਂ ਵਿਛੜਿਆ ਮਿਲਿਆ।
ਹਾਂਜੀ, ਬੜਾ ਜ਼ਿਆਦਾ ਫਰਕ ਜ਼ਮੀਨ ਅਸਮਾਨ ਦਾ ਹੀ ਆ, ਫਰਕ ਜ਼ਮੀਨ ਅਸਮਾਨ ਦਾ ਹੀ ਪੈ ਗਿਆ।
ਆ ਜ਼ਮੀਨ ਅਸਮਾਨ ਦਾ ਫਰਕ ਪੈ ਗਿਆ ਨਾ। ਆ ਦੇਖੋ ਸੰਗਤ ਜੀ, ਖੁਦ ਕਹਿ ਰਿਹਾ ਕਿ ਜ਼ਮੀਨ ਅਸਮਾਨ ਦਾ, ਕਿਉਂਕਿ ਸਾਰੇ ਇਹਨਾਂ ਨੇ ਕਦੀ ਪੁੱਛਿਆ ਹੀ ਨਹੀਂ। ਇਹਨੂੰ ਪੁੱਛਿਆ ਹੁੰਦਾ ਆਪ ਪਿੰਡ ਛੱਡ ਕੇ ਆਉਂਦੇ, ਅੱਜ ਲੋਕਾਂ ਤੋਂ ਸੀਸਾਂ ਲੈਂਦੇ, ਕਿੱਥੇ ਹੁਣ ਲੋਕਾਂ ਤੋਂ ਵੱਧ ਸੀਸਾਂ ਲੈਣੀਆਂ। ਨਾਲ ਦੀ ਨਾਲ ਤੁਹਾਡੇ ਤੇ ਹੁਣ ਅਸੀਂ ਇੱਕ ਇਹਨਾਂ ਦੀ ਮਾਂ ਆ, ਭੈਣ ਆ, ਉਹ ਕਹਿੰਦੇ ਅਸੀਂ ਆ ਇਹਦੇ ਇਹਦੇ ਅੰਮ੍ਰਿਤਸਰ ਤੋਂ ਇਹਦਾ ਅੰਕਲ ਹੈ, ਉਹ ਕਹਿੰਦੇ ਅਸੀਂ ਹੁਣ ਤੁਹਾਡੇ ਤੇ ਕਾਨੂੰਨੀ ਕਾਰਵਾਈ ਵੀ ਕਰਾਵਾਂਗੇ।
ਮੰਮੀ ਇਹਨਾਂ ਦੇ। ਵੀਰ ਜੀ, ਤੁਹਾਨੂੰ ਮੈਂ ਦੱਸਿਆ ਵੀ ਉਹ ਆਪਣੇ ਵੀਰ ਜੀ,
ਤੁਸੀਂ ਕਰਾਓ ਬਾਈ ਜੀ, ਇਹਨਾਂ ਤੇ ਅਸੀਂ ਨਹੀਂ ਤੁਹਾਨੂੰ ਡੱਕਾਂਗੇ, ਕਰਾਓ ਯਾਰ, ਠੋਕੋ ਇਹਨਾਂ ਨੂੰ ਯਾਰ। ਮਹੀਨਾ ਨਹੀਂ, ਤਿੰਨ ਸਾਲ ਹੋ ਗਏ ਆ,
ਵੀਰ ਜੀ ਹਾਂਜੀ, ਪਰ ਮੇਰੇ ਤੋਂ ਮਤਲਬ ਕਿ ਤੁਹਾਨੂੰ ਦੱਸਣ ਪਹਿਲਾਂ ਭਗਣੇ ਹੋਇਆ ਜਿਹੜਾ
ਵੀਡੀਓ ਸਾਲ ਬੋਲਿਆ ਨਾ
ਛੇ ਮਹੀਨੇ ਹੋ ਗਏ, ਅਸੀਂ ਦੋ ਮਹੀਨੇ ਬਾਅਦ।
ਬਾਈ ਜੀ। ਯਾਰ ਆ ਕਿੱਥੋਂ ਲੈਣਾ ਸੀ ਬੰਦਾ ਬਾਈ ਜੀ? ਆਪੇ ਟ੍ਰੇਨ ਇੱਧਰ, ਪਰ ਇਹਨੂੰ ਕਦੇ ਇਹਨੂੰ ਨਵਾ ਹੀ ਦਿੰਦੇ ਹੋ ਕਦੇ ਭਾਜੀ।
ਦੱਸਿਆ
ਆ ਜਨਾਬ ਤੁਸੀਂ ਪੁੱਛੋ ਇਹਨਾਂ ਨੂੰ ਵੀ ਆਹ ਨਵਾਇਆ ਇਹਨਾਂ ਨੇ।
ਆਇਆ
ਇਹ ਤੁਹਾਡੇ ਨਾਲ
ਓਏ ਆਂਦਾ ਪਰਸੋਂ
ਇੱਕ ਮਿੰਟ ਜੱਗੇ ਵੀਰ, ਕੀ ਕਰ ਰਿਹਾ ਤੂੰ?
ਆਇਆ ਤੂੰ ਲੈ ਕੇ ਆ ਚੜਾ ਕੇ ਲਿਆ ਇਹਨੂੰ।
ਨਹੀਂ ਨਹੀਂ ਨਹੀਂ, ਪਰਸੋਂ ਚੌਥ ਤੇ ਸਿਰ ਦੇ ਆਹ ਹਾਲ ਹੁੰਦੇ ਨਹੀਂ ਬਾਈ, ਝੂਠ ਨਾ ਬੋਲੀਏ, ਗੁਰੂ ਸਾਹਿਬ ਨੂੰ ਜਾਣ ਦੇਣੀ ਆਪਾਂ ਯਾਰ, ਨਾ ਨਾ ਬੋਲੀਏ।
ਉਹਨਾਂ ਨਾ ਕਰ ਝੂਠੀ ਗੱਲ ਆ।
ਮੈਂ ਬਈ ਇੱਕ ਦੋ ਤਿੰਨਾਂ ਦਿਨਾਂ 'ਚ ਬੰਦੇ ਦੇ ਆਹ ਹਾਲਾਤ ਨਹੀਂ ਹੁੰਦੇ, ਅਸੀਂ ਵੀ ਜ਼ਿਮੀਂਦਾਰ ਆ ਯਾਰ।
ਆ ਵੇ
ਕਿੱਦਣ ਆਇਆ?
ਕਿਹੜੀ ਗੱਲ ਵਾ?
हम हम सर अकेले आए हैं हमारे।
ਕਿੰਨੇ
ਉਹ ਉਹਨੂੰ ਉਹਨੂੰ ਪੁੱਛ ਲਿਆ ਕਿੰਨੇ ਚਿਰ ਦਾ ਤੇਰੇ ਕੋਲ, ਉਧਰੋਂ ਹੀ ਪੁੱਛ ਲਿਆ ਸੀ ਕਿ ਤੂੰ ਝੂਠ ਨਾ ਮਾਰ, ਅਸੀਂ ਅਸੀਂ ਅਲੱਗ-ਅਲੱਗ ਬਾਈਟ
ਲੱਗਿਆ ਨੂੰ ਜੇਲ੍ਹ ਚ।
हम राशि मेरी गाय दिए राशि गाय थे, हम भी
ਲੈ ਲਈ ਆ।
ਮੈਂ ਨਾ ਭਾਜੀ ਸਭ ਤੋਂ ਵੱਡੀ ਗੱਲ ਹੈ।
मेरे
ਪਰ ਸੱਚ ਬੋਲੋ ਤੁਸੀਂ, ਲਿਖੋ ਸਾਰੇ ਇਹਨਾਂ ਨੂੰ ਜੋ ਹੁੰਦਾ ਕਰੋ ਯਾਰ, ਕਰੋ।
मैंने कोई गरीब चाहे अमीर है, डॉक्टर है, तो हम बेसी डॉक्टर।
ਉਹ ਕਦੇ ਨਵਾ ਨਵੂਈ ਦਿਆ ਕਰੋ ਯਾਰ ਇਹਨਾਂ ਗਰੀਬਾਂ ਨੂੰ। ਅਸੀਂ ਅਸੀਂ ਹਰ ਵੀਡੀਓ 'ਚ ਬੋਲਦੇ ਆ, ਜੇ ਰੱਖਣੇ ਆ ਤੇ ਜੇ ਰੱਖਣੇ ਆ ਤੇ ਜੀਵਨ ਵਧੀਆ ਦਿਓ।
ये आज पहने है अभी सर।
ਹਰ ਵੀਡੀਓ 'ਚ ਅਸੀਂ ਬੋਲਦੇ, ਸਾਡੀਆਂ ਵੀਡੀਓ ਕਦੇ ਨਹੀਂ ਦੇਖੀਆਂ ਤੁਸੀਂ? ਦੇਖੀਆਂ ਨਾ, ਪਤਾ ਇਹਨਾਂ ਨੂੰ ਅਸੀਂ ਕੀ ਬੋਲਦੇ ਵੀਡੀਓ 'ਚ ਕਿ ਜੇ ਰੱਖੇ ਆ ਨਾ ਉਹਨਾਂ ਨੂੰ ਨਿਭਾਓ ਯਾਰ, ਇੱਕ ਜੀਵਨ ਵਧੀਆ ਦਿਓ। ਪਰ ਕੀ ਕਰ ਰਹੇ ਆਪਾਂ? ਨਹੀਂ ਚਾਹ ਦੀ ਨਹੀਂ ਲੋੜ, ਤੁਸੀਂ ਯਾਰ ਆਪਣਾ ਕੰਮ ਕਰੋ, ਤੁਸੀਂ ਕੀ ਕਰਨਾ, ਜਾਇਓ ਨਾ ਕਿਤੇ ਮੇਰਾ ਵੀਰ।
ਉਧਰ ਵੇਖੋ ਜਿੱਥੇ ਰਹਿੰਦੇ ਪਏ ਹੋ ਨਾ।
ਆ ਜਾਓ ਫਿਰ ਰੱਬ ਮੁੜ ਮੁੜ ਕੇ ਸੰਗਤ ਕਹਿੰਦੀ ਆ ਵੀ ਭਾਜੀ ਤੁਸੀਂ ਗੁੱਸੇ ਨਾਲ ਬੋਲਦੇ ਹੋ, ਇਸ ਕਰਕੇ ਨਾ ਮੇਰਾ ਨਾ ਉਹਨੇ ਹੱਥ ਅਜੇ ਰੁਕ ਜਾ, ਅਜੇ ਜਿੰਨੇ ਚਿਰ ਨਿਬੇੜਾ ਨਹੀਂ ਹੁੰਦਾ। ਤੂੰ ਸੁੱਟਦਾ ਪੁੱਤ ਸਾਰਾ ਹੀ
ਭਾਗੀ ਦਾ
ਨਹੀਂ ਵੀਰ ਜੀ, ਇਹ ਨਹੀਂ।
ਹੈ।
ਭਾਗੀ ਨਾਲ ਤੇ ਲਾਲੀ ਭਾਗੀ।
ਕਿਹੜੇ ਭਾਜੀ? ਲਾਲੀ ਭਾਜੀ?
ਹਾਂ, ਇਹਨਾਂ ਦਾ ਆਪਣਾ ਨਾਮ।
ਨਹੀਂ, ਗੋਹਾ ਕੌਣ ਸੁੱਟਦਾ?
ਲਾਲੀ ਭਾਜੀ।
ਸੱਚਾ ਦੱਸ ਨਾ ਸੱਚ।
ਲਾਲੀ ਭਾਗੀ ਥੋੜੀ।
ਉਹ ਯਾਰ ਉਹ ਸੇਰੀ ਦੱਸਣ ਡਿਆ, ਆ ਸੇਰੀ ਦੱਸਣ ਡਿਆ।
ਕਿਹੜਾ ਲਾਲੀ ਹੈਂ?
ਇੱਥੇ
ਇੱਥੇ ਹੀ
ਪੁੱਛ ਲੋ ਨਾ ਲਾਲੀ ਭਾਜੀ ਕਿਹੜਾ ਏ।
ਉਹ ਖੂਨ ਜੰਮਿਆ
ਇੱਥੇ।
ਇਹ ਖੂਨ ਨਹੀਂ ਆਏ ਸਿਰ ਦੇ ਵਿੱਚ, ਕੁਝ ਨਾ ਕੁਝ ਚੁੱਕਦੇ ਰਹਿੰਦੇ ਆ, ਉਹ ਇੱਟਾਂ ਉੱਟਾਂ ਚੁੱਕਣ ਡਿਆ ਹੋਣਾ ਕਿਤੇ। ਆਹ ਡਰਮ 'ਚ ਪਾ ਪਾ ਗੋਹਾ ਚੁੱਕਦਾ ਆਵੇ, ਡਰਮ ਬਣਿਆ, ਬਾਲਟਾ ਵੀ ਨਹੀਂ ਦੇ ਸਕਦੇ ਆਪਾਂ।
ਵੀਰ ਜੀ, ਇਹ ਨਹੀਂ ਜੇ ਚੁੱਕਦਾ, ਪੁੱਛ ਲੋ ਲਾਲੀ।
ਚਲੋ ਕੋਈ ਨਹੀਂ, ਹੁਣ ਪ੍ਰਸ਼ਾਸਨ ਨਿਬੇੜਾ ਕਰੂ ਤੇ ਪਰਿਵਾਰ ਨਿਬੇੜਾ ਕਰੂ ਤੁਹਾਡਾ। ਸਾਡਾ ਕੰਮ ਹੁਣ ਇੱਥੋਂ ਤੱਕ ਸੀ ਪਰਿਵਾਰ ਨੂੰ ਮਿਲਾਉਣਾ, ਉਹ ਅਸੀਂ ਮਿਲਾਤਾ।
ਧਵਾ ਦਈਏ ਪੈਰ ਉਹਦੇ ਘਰ ਦੇ ਘਰੇ ਯਾਰ, ਪਾਣੀ ਸਾਫ਼।
ਹੱਥ ਧਵਾ ਉੱਥੋਂ ਟੂਟੀ ਤੋਂ ਧਵਾ ਯਾਰ, ਇਹਦੇ ਹੱਥ ਧਵਾ ਇਹਦੇ। ਇੱਕ ਲਾਲੀ ਦਿਖਾ ਦੇ ਇੱਕ ਵਾਰ ਇੱਥੇ ਪੁੱਤ, ਇੱਕ ਵਾਰ ਪੈਰਪੁਰ ਸੰਗਤ ਜੀ ਦੇਖ ਸਕਦੀ ਆ। ਸੋ ਇਹ ਇਹ ਮਸਲਾ ਦੇਖੋ ਕੀ ਆ ਕਿ ਇਹ ਪੰਜਾਬੀ ਹੈ। ਕਈ ਲੋਕ ਸਾਨੂੰ ਕਹਿੰਦੇ ਨਾ ਤੁਸੀਂ ਪ੍ਰਵਾਸੀਆਂ ਨਾਲ ਖੜਦੇ ਹੋ, ਯਾਰ ਸਾਡੇ ਲੋਕ ਪੰਜਾਬੀ ਵੀ ਨਹੀਂ ਛੱਡਦੇ। ਡੰਡਾ ਪਿੰਡ ਤੋਂ ਆਪਾਂ ਲੈ ਕੇ ਗਏ ਸਾ, ਤਰਨਤਾਰਨ ਏਰੀਏ ਦਾ ਬੰਦਾ ਗੁਲਾਮ ਬਣਾ ਕੇ ਰੱਖਿਆ ਸੀ। ਅੱਜ ਉਹ ਵੀ ਥਾਣਾ ਘਰਿੰਡਾ ਸੀ, ਅੱਜ ਖੈਰਿਓਂ ਖਹਿਰਾ ਪਿੰਡ ਹੈ ਥਾਣਾ ਘਰਿੰਡਾ, ਇਹ ਵੀ ਬੰਦਾ ਪੰਜਾਬੀ ਹੈ। ਪੰਜਾਬੀਆਂ ਨੂੰ ਤਾਂ ਛੱਡ ਦਈਏ, ਚਲੋ ਯਾਰ ਤੁਹਾਨੂੰ ਉਹਨਾਂ ਪਰਦੇਸੀਆਂ ਨਾਲ ਪਿਆਰ ਨਹੀਂ ਹੈਗਾ, ਪੰਜਾਬੀਆਂ ਨਾਲ ਤੇ ਕਰ ਲਓ, ਪਰ ਨਹੀਂ। ਫਿਰ ਇਹ ਸੰਗਤ ਜੀ ਦੇਖੋ, ਇਹ ਜਿੰਨੇ ਵੀ ਘਰ ਨੇ, ਜਿੰਨਿਆਂ ਲੋਕਾਂ ਨੇ ਰੱਖੀਆਂ, ਉਹ ਸਾਰੇ ਸਾਡੀਆਂ ਵੀਡੀਓ ਦੇਖਦੇ ਨੇ, ਹੋਰ ਸੁਸਾਇਟੀਆਂ ਦੀਆਂ ਵੀ ਦੇਖਦੇ ਨੇ, ਜਿਹੜੇ ਅਸੀਂ ਘਰਾਂ ਚੋਂ ਬੰਦੇ ਛੁਡਵਾ ਰਹੇ ਹਾਂ, ਸਾਰੇ ਲੋਕ ਦੇਖਦੇ ਨੇ, ਪਰ ਕਦੇ ਵੀ ਕੰਨ ਤੇ ਜੂੰ ਨਹੀਂ ਸਰਕਦੀ। ਜੀਵਨ ਵਧੀਆ ਨਹੀਂ ਦਿੰਦੇ, ਜਿਹੜੇ ਬੰਦੇ ਐਡਰੈਸ ਦੱਸਦੇ ਨੇ ਉਹਨਾਂ ਨੂੰ ਮਿਲਾਉਂਦੇ ਨਹੀਂ ਆ, ਜੋ ਕਿ ਬਹੁਤ ਵੱਡਾ ਜ਼ੁਲਮ ਹੈ। ਅਰੇ ਧਵਾ ਯਾਰ ਇਹਦੇ ਪੈਰ ਪੁਰ ਧਵਾ। ਤੇ ਅੱਜ ਵੀ ਅਸੀਂ ਸਵੇਰ ਦਾ ਬੰਦਾ ਇੱਥੇ ਭਾਇਆ ਸੀ, ਪੱਠੇ ਵੜਦਾ ਵੀ ਪੈਲੀਆਂ 'ਚ ਅਸੀਂ ਸਵੇਰ ਦਾ ਚੈੱਕ ਕਰਨ ਡਿਆ, ਕਿਉਂਕਿ ਸਾਨੂੰ ਪਤਾ ਲੋਕ ਲੁਕਾ ਲੈਂਦੇ ਆ। ਹੁਣ ਇੱਥੇ ਆਪਾਂ ਨੂੰ ਭਾਵੇਂ ਚਾਰ ਬੰਦੇ ਦਿਖੇ ਨਾ ਪਿੱਛੇ ਆਉਂਦੇ ਆ, ਜਾਂ ਹੁਣ ਚੱਲ ਜਾਓ ਸਾਰੇ ਲੋਕੇ ਜੀ। ਓਏ ਭਾਜੀ ਘਰ ਜਾ ਕੇ ਨਵਾਵਾਂਗੇ ਇਹਨੂੰ ਆਪਾਂ। ਭੈਣੇ ਦੱਸ ਆਪਣੇ ਕੋਲ ਬਾਥਰੂਮ ਨਹੀਂ ਹੋਣਗੇ, ਕਰਦੇ ਬੰਦ ਯਾਰ, ਛੱਡ ਤੂੰ, ਬੜੀ ਸੇਵਾ ਕਰ ਲਈ ਤੂੰ, ਕੋਈ ਗੱਲ ਨਹੀਂ, ਨਵਾਵਾਂਗੇ ਜਾ ਕੇ।
ਸਾਡੇ ਕੋਲ ਪਾਣੀ ਨਹੀਂ ਹੋਊਗਾ ਕਿ ਉੱਥੇ ਸਾਬਣ ਨਹੀਂ ਹੋਊਗਾ। ਜਿਹੜੀਆਂ ਦਰ ਦਰ ਭਟਕਦੀਆਂ ਫਿਰਨੀਆਂ ਚਾਰ ਸਾਲਾਂ ਦੀਆਂ, ਉਹ ਸਾਰਾ ਕੁਝ ਦੇ ਲੈਣਗੀਆਂ। ਹੁਣ ਇਹਨਾਂ ਨੂੰ ਬਾਹੋ ਸਰ ਨਾਲ ਤੇ ਉੱਥੇ ਪਰਿਵਾਰ ਦੇ ਜੋ ਬਿਆਨ ਬਣਦੇ ਆ ਲਿਖੋ ਤੇ ਜੋ ਬਣਦੀ ਇਹਨਾਂ ਤੇ ਕਰੋ ਧਾਰਾ ਕਾਰਵਾਈ ਕਰੋ। ਤੇ
ਕਮਰੇ 'ਚ ਜ਼ਮੀਨ ਤੇ ਦੋ ਬਿਸਤਰੇ ਲੱਗੇ ਹੋਏ, ਉੱਥੇ ਸਵਾਉਂਦੇ ਹੁੰਦੇ ਆ।
ਭਾਜੀ ਸੌਂਦਾ ਹੀ ਪੁੰਜੇ ਆ ਭੈਣੇ, ਸਾਨੂੰ ਪਤਾ ਨਹੀਂ ਆ।
ਹਾਂਜੀ, ਉਹ ਉੱਥੇ ਜ਼ਮੀਨ ਤੇ ਲੱਗੀ।
ਇਹ ਲੋਕ ਇਹ ਲੋਕ ਕਿਤੇ ਚਬਾਰਿਆਂ 'ਚ ਪਾਉਣ ਵਾਲੇ ਥੋੜੀ ਆ, ਮੈਨੂੰ ਪਤਾ ਨਹੀਂ ਆ ਸਾਡੇ ਲੋਕਾਂ ਦਾ।
ਆਹੋ।
ਚਲ ਆ ਬੇਟਾ,
ਇਹ ਵੀ ਦੱਸਦਾ ਐਡਰੈਸ ਦੱਸ ਦਿਓ।
ਦੱਸਦਾ ਇਹਦਾ ਲਾਏ ਦੋ ਦਿਨਾਂ 'ਚ ਘਰ ਲੱਭ ਜਾਣਾ, ਦੋ ਦਿਨਾਂ 'ਚ ਲੱਭ ਜਾਣਾ। ਇਹਨਾਂ ਨੂੰ ਲਓ ਸਰ ਨਾਲ, ਇਹਨਾਂ ਨੂੰ ਪਾਓ। ਚੱਕਰ ਨਹੀਂ, ਪਾਣੀ ਤਾਂ ਚਲੋ ਇਹ ਤਾਂ ਪ੍ਰਮਾਤਮਾ ਦਾ ਹੈ, ਇਹ ਤਾਂ ਇਹਦੇ ਵਿੱਚ ਤਾਂ ਕੋਈ ਹੱਲ।
हमारा हमारा तो राशि में थे ना, पैसा छपरा
ਹੋਰ ਪਾਲ
ਪੰਜਾਬ ਲਿਆਏ ਆ, ਬਿਲਕੁਲ ਮੈਂਟਲੀ ਬੰਦਾ ਠੀਕ ਨਹੀਂ ਹੈ, ਬਿਲਕੁਲ ਮੈਂਟਲੀ ਠੀਕ ਨਹੀਂ ਹੈ, ਜੋ ਕਿ ਕਿਉਂਕਿ ਉਹ ਜਿਹੜਾ ਬੰਦਾ ਦਿਮਾਗੋਂ ਸੰਗਤ ਜੀ ਠੀਕ ਨਹੀਂ ਨਾ ਵੀਰ ਜੀ, ਉਹ ਤੋਂ ਆਪਾਂ ਕੰਮ ਨਹੀਂ ਕਰਾ ਸਕਦੇ, ਕਿਉਂਕਿ ਉਹ ਆਪਣੀ ਮਰਜ਼ੀ ਨਾਲ ਨਹੀਂ ਕਰ ਸਕਦਾ। ਪਰ ਇਹ ਹੁਣ ਵੀਰ ਹੈ, ਇਹ ਸਾਰਾ ਐਡਰੈਸ ਦੱਸਦਾ, ਗੁਰਦਾਸਪੁਰ ਦਾ ਰਹਿਣ ਵਾਲਾ ਸੀ। ਜੇ ਆਪ ਛੱਡ ਆਉਂਦੇ ਉਹਦੀ ਮਾਂ ਭੈਣ ਨੂੰ, ਅੱਜ ਨਾ ਸਾਨੂੰ ਨਾਲ ਲੈ ਕੇ। ਸਤਿ ਸ਼੍ਰੀ ਅਕਾਲ ਵੀਰੇ। ਚਲੋ ਬਾਈ ਜੀ ਆਜੋ, ਚਲ ਆ ਵੀਰੇ ਬਹਿ ਯਾਰ, ਆਜੋ। ਹੋਰ ਬਾਈ ਕੀ ਹਾਲ ਚੜ੍ਹਦੀ। ਬਾਕੀ ਇਹ ਮੋਤਬਾਰ ਸੱਜਣ ਆਏ ਨੇ, ਅਸੀਂ ਪੰਜ ਮਿੰਟ ਵੇਟ ਕਰ ਲੈਂਦੇ ਆ, ਕਰ ਲੈਣ ਵਿਚਾਰ।
ਤੁਸੀਂ ਆ ਜਾਓ ਨਾ ਥਾਣੇ, ਜਿਹੜਾ ਇੱਕ ਉਹਨਾਂ ਦੇ ਘਰੋਂ ਆ ਜਾਓ, ਇੱਕ ਤੁਹਾਡੇ ਆ ਜਾਓ, ਜਿਹੜੇ ਆਪਣੇ ਮੋਹਤਬਾਰ ਬੰਦੇ ਉਹ ਆ ਜਾਓ।
ਹਾਂਜੀ
ਉਹਨੇ ਤੇ ਬੰਦਾ ਠੀਕ ਲੈ।
ਆ ਜਾਂਦਾ, ਆ ਜਾ ਬੇਟਾ, ਤੂੰ ਆ ਜਾ, ਆ ਜਾ, ਆ ਜਾ।
ड्राइवर भी है सर।
अरे आ जा यार, मैं तेरे साथ हूँ ना, गांव चलेंगे ट्रेन पे।
अरे हम जाए फिर भाई है ना, फिर आएंगे ना, भागते नहीं है हम।
हाँ फिर आते हैं, फिर आते हैं घूम कर। हाँ है, हाँ कोई बात नहीं, कोई बात नहीं,
हम ट्रम आया टाइम टाइम दे विजय राजू के विजय हम गाड़ी चलाते हैं चार तीन इकहत्तर ग्यारह। किसी दिन बिहार में आ रहा था, हम ही गए थे वो मैं बलिया में होते हुए फिर मैं।
ਉਹ ਕੋਈ ਗੱਲ ਨਹੀਂ। ਉਹ ਪਾਲਾ ਚਾਚਾ ਕੋਈ ਚੱਕਰ ਨਹੀਂ, ਅਸੀਂ ਤੁਹਾਡੇ ਵੈਰੀ ਥੋੜੀ ਯਾਰ। ਅਸੀਂ ਤਾਂ ਬੇਨਤੀਆਂ ਹਰ ਰੋਜ਼ ਕਰਦੇ ਆਂ ਵੀ ਆਪ ਦੇ ਦਿਓ, ਆਪ ਦੇ ਦਿਓ, ਆਪ ਦੇ ਦਿਓ। ਐਡਰੈਸ ਦੱਸਦਾ, ਤੁਸੀਂ ਆਪ ਛੱਡ ਆਉਂਦੇ ਉਹਨੂੰ ਵਿਚਾਰੇ ਨੂੰ। ਗੁਰਦਾਸਪੁਰ ਕਿਤੇ ਦੂਰ ਸੀ, ਪੰਜਾਬ 'ਚ ਹੀ ਪੈਂਦਾ ਸੀ ਗੁਰਦਾਸਪੁਰ ਵੀ। ਅਸੀਂ ਤਾਂ ਇਹੋ ਕਹਿੰਦੇ ਯਾਰ ਪਰਿਵਾਰ ਚਲੋ ਜਿਹੜੇ ਲੱਭਦੇ ਆ ਵਿਚਾਰੇ ਉਹਨਾਂ ਨੂੰ ਮਿਲਾਓ ਹਨਾ। ਗਲਤੀ ਤਾਂ ਇਹਨਾਂ ਦੀ ਇਹ ਆ ਕਿ ਜਦੋਂ ਪਰਿਵਾਰ ਆਪਣਾ ਪਿੰਡ ਦੱਸ ਰਿਹਾ, ਸਾਰਾ ਕੁਝ ਦੱਸ ਰਿਹਾ, ਨੈੱਟ ਤੇ ਵੀਡੀਓ ਪਾ ਦਿਓ ਯਾਰ, ਬਸ ਦੱਸਦੇ ਨਹੀਂ ਲੋਕ। ਹੁਣ ਇਹ 'ਚ ਸਾਡੀ ਤਾਂ ਕੋਈ ਗਲਤੀ ਨਹੀਂ, ਸਾਡਾ ਤਾਂ ਕੋਈ ਕਸੂਰ ਹੀ ਨਹੀਂ ਰਹਿ ਜਾਂਦਾ ਪਿੱਛੇ ਫਿਰ। ਤਾਂ ਕੋਈ ਦੇਖਦੇ ਆ ਜੇ ਅਸੀਂ ਸੇਵਾ ਦੇ ਵਿੱਚ ਚੱਲੇ ਆ ਨਾ, ਸਾਡਾ ਸਾਨੂੰ ਤੇਰੇ ਤੇ ਵੀ ਤਰਸ ਆਉਂਦਾ, ਪਤਾ ਨਹੀਂ ਸਾਡਾ ਦਿਲ ਹੀ ਪੈਦਾ ਹੋ ਗਿਆ, ਪਰ ਤੁਹਾਨੂੰ ਰੱਖਣ ਵਾਲਿਆਂ ਨੂੰ ਤਰਸ ਨਹੀਂ ਆਉਂਦਾ, ਇਹ ਵੀ ਸੱਚ ਜੀ। ਸਾਨੂੰ ਤੇ ਹੁਣ ਤੇਰੇ ਤੇ ਤਰਸ ਆਉਣ ਲੱਗ ਗਿਆ, ਪਰ ਤੁਹਾਨੂੰ ਰੱਖਣ ਵਾਲਿਆਂ ਨੂੰ ਕਿਉਂ ਨਹੀਂ ਆਉਂਦਾ ਵੀ ਯਾਰ ਉਹਨੂੰ ਉਹਦਾ ਘਰ ਬੂਹਾ ਪੁੱਛ ਲਈਏ, ਉਹਨੂੰ ਉਹਦਾ ਪਿੰਡ ਪੁੱਛ ਲਈਏ ਉਹਨੂੰ। ਹੁਣ ਦੱਸੋ ਕੀ ਕਰਨਾ ਆਪਾਂ ਇਹਦਾ, ਹੁਣ ਕੀ ਕਰਨਾ ਅੱਗੇ? ਤਾਂ ਸੱਚ ਮੇਰਾ ਵੀਰ ਦੱਸ ਵੀ ਤੇਰੇ ਕੋਲ ਕਿੰਨੇ ਚਿਰ ਤੋਂ ਆ
ਮੈਂ ਤੁਹਾਨੂੰ ਦੱਸਤਾ ਸਾਹਿਬ, ਜਿੱਥੇ ਮਰਜ਼ੀ ਆਂਢ ਗੁਆਂਢ ਪਿੰਡ ਪੁੱਛ ਲਓ, ਜਿੱਥੋਂ ਪਿੱਛੋਂ ਆਇਆ ਤੁਹਾਨੂੰ ਦੱਸ।
ਸਾਲ ਹੈ ਬਾਈ ਜੀ ਕੋਈ ਸੱਚ?
ਇੰਨਾ ਇੰਨਾ ਕਿ ਭਾਈ।
ਉਹ ਸਾਲ ਉਹ ਗਿਆਰਾਂ ਕੁ ਮਹੀਨੇ ਹੋਏ ਆ।
ਨਹੀਂ ਵੇਖੋ, ਪ੍ਰਮਾਤਮਾ ਤਾਂ ਆਪਾਂ ਨੂੰ ਦੇਖ ਹੀ ਰਿਹਾ ਹਨਾ। ਜੇ ਅੱਜ ਵੀ
ਨਹੀਂ ਨਹੀਂ, ਥੋੜੇ ਚਿਰ ਹੋਇਆ ਆਇਆ ਵੀ ਆਪੇ ਹੀ ਆ ਯਾਰ, ਕੋਈ ਲਿਆਂਦਾ ਨਹੀਂ ਕਿਸੇ ਜਾਏ, ਜ਼ਬਰਦਸਤ ਨਹੀਂ ਕੋਈ ਗੱਲ ਹੋਈ।
ਇਹ ਆਇਆ ਵੀ ਗੁਰਦਾਰੇ ਜੇ ਆਪੇ।
ਆ ਬੌਲੀ ਸਾਹਿਬ ਆਇਆ
ਇਹ ਗੁਜ਼ਰੀ ਸੀ ਆਇਆ।
ਚਲੋ ਉਹਦੇ ਚੀਜ਼ ਇਸ ਚੀਜ਼ ਦਾ ਓਹੋ ਇਸ ਚੀਜ਼ ਦਾ ਵੀਰੇ ਸਬੂਤ ਹੀ ਨਾ ਹੈਗਾ।
ਉਥੇ ਕਰੋ, ਵੀਹ ਬਾਈ ਬੰਦੇ ਬੈਠੇ ਜੋ, ਉਹਨਾਂ ਨੂੰ ਜਾ ਕੇ ਪੁੱਛ ਲਓ। ਆਹੋ ਇਹ
ਹੁਣ ਸਾਡੇ ਕੋਲ ਜਿਹੜੀ ਇਤਲਾਹ ਵਾ, ਟਰੱਕ ਤੇ ਲੈ ਗਿਆ ਇਹਨਾਂ ਦਾ ਕੋਈ ਬੰਦਾ, ਦੱਸੋ ਫਿਰ ਅਸੀਂ ਅਸੀਂ ਤੇ ਫਿਰ ਉਹ ਕਿਡਨੈਪਿੰਗ ਦਾ ਪਾਵਾਂਗੇ ਨਾ। ਹੁਣ ਤੁਸੀਂ ਹੁਣ ਜਾਂ ਤਾਂ ਬੰਦ ਜਾਂ ਤਾਂ ਫਿਰ ਵੇਖੋ, ਜਿਹੜੀ ਰਹੀ ਗੱਲ ਵੀਰਾਂ ਦਾ ਸਹੁੰ ਦੀ, ਸਹੁੰਆਂ ਤਾਂ ਯਾਰ ਲੋਕੀ ਬੱਚਿਆਂ ਦੇ ਸਿਰ ਤੇ ਹੱਥ ਰੱਖ ਕੇ ਖਾਈ ਜਾਂਦੇ ਆ। ਸਾਡਾ ਤਾਂ ਤੁਸੀਂ ਵੇਂਦੇ ਹੋ, ਸਾਡਾ ਤਾਂ ਵੇਖੋ ਕਈ ਬੰਦੇ ਛਡਾਏ ਆ, ਉਹ ਪਹਿਲਾਂ ਵੀਡੀਓ 'ਚ ਬੰਦਾ ਕਹਿੰਦਾ ਵਾ ਵੀ ਮੇਰੇ ਕੋਲ ਸਾਢੇ ਤਿੰਨ ਸਾਲ ਆ, ਗੁਰਦੁਆਰੇ ਜਾ ਕੇ ਕਹੇ ਸਹੁੰ ਖਾ ਗਿਆ ਮੇਰੇ ਕੋਲ ਇੱਕ ਸਾਲ ਆ, ਤੇ ਫਿਰ ਉਹਦਾ ਕੀ ਸੱਚ ਮੰਨੀਏ
ਨਹੀਂ ਜਿੰਨਾ
ਨਹੀਂ, ਇਹਦੇ ਵੀਰ ਜੀ ਇੰਨਾ ਕੁ ਟਾਈਮ ਹੀ ਹੋਇਆ।
ਹਨਾ? ਸੋ ਇਹ ਨਹੀਂ ਅੱਜ ਵੀ ਤੂੰ ਨਿਬੇੜਾ ਕਰਦਾ ਤੁਸੀਂ ਹਨਾ, ਤੂੰ ਪਹਿਲੀ ਪਹਿਲ ਦੇ ਆਧਾਰ ਤੇ ਤਾਂ ਮੈਂ ਇਹੋ ਕਹਾਂ ਕਿ ਚਲੋ
ਹਾਂਜੀ ਹਾਂਜੀ।
ਠੀਕ ਹੈ ਨਾ, ਸਾਡੇ ਆਪਣੇ ਉਹ ਕਰੀਏ ਕੀ ਇਹਨਾਂ ਦਾ, ਤੁਸੀਂ ਦੱਸੋ ਸਰ ਕੀ ਕਰੀਏ ਇਹਨਾਂ ਦਾ?
ਦੱਸ ਵੀ ਜੋ ਉਹਦਾ ਹੱਕ ਬਣਦਾ,
ਨਹੀਂ ਚਾਹੁੰਦੇ ਨਬੇੜ ਦੋ।
ਇੱਥੇ ਨਬੇੜ ਤੋਂ ਕੋਈ ਗੱਲ ਨਹੀਂ ਇੱਥੇ।
ਜੋ ਉਹਦਾ ਹੱਕ ਨਿਬੇੜ ਦੋ।
ਆਪਣੇ ਪਹਿਲਾਂ ਤਾਂ ਇਹ ਆ ਵੀ ਸਭ ਤੋਂ ਵੱਡੀ ਤੇ ਖੁਸ਼ੀ ਦੀ ਗੱਲ ਇਹ ਆ ਕਿ ਸਾਨੂੰ ਜਿਹੜਾ ਆਪਾਂ ਚਾਰ ਸਾਲ, ਬੈਠੋ ਭੈਣੇ ਤੁਸੀਂ, ਜਿਹੜਾ ਆਪਾਂ ਚਾਰ ਸਾਲਾਂ ਤੋਂ ਚਾਰ ਦਿਨ ਬੈਠ ਭੈਣੇ ਮੇਰੀ ਤੂੰ ਬਹਿ ਨਾ, ਤੈਨੂੰ ਮੈਂ ਕਿਹਾ ਬਹਿ। ਚਾਰ ਸਾਲਾਂ ਤੋਂ ਜਿਹੜਾ ਆਪਾਂ ਆਪਣੀ ਕੋਸ਼ਿਸ਼ ਜਾਰੀ ਸੀ ਤੇ ਗੁਰੂ ਨੇ ਉਸ ਮਿਹਨਤ ਨੂੰ ਫਲ ਲਾਇਆ, ਠੀਕ ਹੈ। ਦੂਜੇ ਪਾਸੇ ਉਹ ਮਾਰੀ ਬਾਈ ਨੂੰ ਆਵਾਜ਼ ਜਿੰਨੇ ਰੱਖਿਆ ਸੀ,
ਵੀਰਾ ਇੱਧਰ।
ਆ ਵੀਰਾ ਖਲੋਤੇ ਆ ਖਲੋਤਾ ਪਿੱਛੇ ਤੁਹਾਡੇ।
ਤੇ ਦੂਜੇ ਪਾਸੇ ਇਹ ਵੀ ਆਪਣਾ ਆਪਦੀ ਗਲਤੀ ਮੰਨਦਾ ਬਾਈ, ਇਹਨੂੰ ਮਾਫ ਕਰੋ ਇੱਕ ਵਾਰ।
ਹਾਂਜੀ, ਮੈਂ ਮੰਨਦਾ ਗੱਲ।
ਆਪਦੀ ਗਲਤੀ ਮੰਨਦਾ ਮਾਂ ਆ ਤੂੰ,
ਮੈਂ ਇੰਨਾ ਫੋਨ ਵੇਂਦੀ ਰਹੀ ਨਾ, ਜਦੋਂ ਵੀਡੀਓ ਆਉਂਦੀ ਰਹੀ ਕਿ ਕਿਤੇ ਮੇਰੇ ਭਰਾ ਦੀ ਵੀਡੀਓ ਆ ਜਾਏ, ਮੈਂ ਕਿਹਨੂੰ ਫੋਨ ਕਰਾਂ, ਤੁਸੀਂ ਕਿਉਂ ਨਹੀਂ। ਮੈਂ ਇੰਨਾ ਫੋਨ ਵੇਂਦੀ ਰਹੀ ਹਾਂ, ਬਸ ਵੀਡੀਓ ਵੇਂਦੀ ਰਹਿਣਾ ਕਿ ਕਿਤੇ ਮੇਰੇ ਭਰਾ ਦੀ ਵੀਡੀਓ ਪਾਈ ਹੋਏ ਕਿੰਨੇ। ਕਈ ਲੋਕਾਂ ਨੇ ਪਾਈਆਂ ਹੁੰਦੀਆਂ ਕਿ ਏਦਾਂ ਏਦਾਂ ਹੀ ਗਵਾਚਾ, ਤੁਸੀਂ ਆ ਕੇ ਲੈ ਜਾਓ।
ਤੂੰ ਵੀਡੀਓ ਹੀ ਪਾ ਦਿੰਦਾ ਗੁਰੂ।
ਕਿਉਂ ਨਹੀਂ ਪਾਈ ਤੁਸੀਂ? ਤੁਸੀਂ ਉਹ ਝੂਠ ਬੋਲਦੇ ਹੋ। ਸਾਨੂੰ ਜਿਨ੍ਹਾਂ ਨੇ ਦੱਸਿਆ ਉਹਨਾਂ ਨੇ ਕਿਹਾ ਇੰਨੇ ਚਿਰ ਤੋਂ ਇੱਥੇ ਆ।
ਨਾਲੇ ਕੋਈ ਦੂਰ ਵੀ ਨਹੀਂ ਹੈਗਾ ਸੀਗਾ ਕਿੰਨਾ ਕੁ ਇਹਦਾ ਪਰਿਵਾਰ ਵੀ ਪੰਜਾਹ ਸੱਠ ਕਿਲੋਮੀਟਰ ਸਾਰਾ ਦੂਰ ਹੈ ਇਹਦਾ ਪਿੰਡ ਵਿਚਾਰੇ ਦਾ।
ਪੰਜਾਬ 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 ਚ ਹੀ
ਹੁਣ ਤੁਸੀਂ ਜੋ ਮਰਜ਼ੀ ਕਹੀ ਜਾਓ।
ਕਿਉਂਕਿ ਤੁਹਾਡੇ ਪਿੰਡ ਦੇ ਬੰਦੇ ਕਈ ਸਾਡੇ ਕੋਲ ਫਿਰ ਹੈਗੇ ਜਿਹੜੇ ਕਹਿੰਦੇ ਵੀ ਇਹਨਾਂ ਕੋਲ ਹੋਦਾ ਤੇਰੀ ਉਹਨਾਂ ਨਾਲ ਦੁਸ਼ਮਣੀ ਹੋਵੇ,
ਹਾਂ,
ਨਹੀਂ, ਆਪਣੇ ਇੰਨੀ ਕੁ ਮਹਾਰਾਜ ਜੀ ਆਪਣੇ ਪਿੰਡ।
ਉਹ ਢਾਈ ਤਿੰਨ ਸਾਲ ਆਂਦੇ ਆ ਹਨਾ। ਵੇਖੋ ਆਪਾਂ ਮੈਂ ਸੇਵਾ ਦੇ ਕੰਮ 'ਚ ਝੂਠ ਨਹੀਂ ਬੋਲਦਾ।
ਹੁਣ ਇਹਨਾਂ ਤੁਹਾਨੂੰ ਕਹਿ ਦਿੱਤਾ ਹੈ, ਇਹਨਾਂ ਤੇ ਕਾਰਵਾਈ ਚਾਹੀਦੀ ਇਹਨਾਂ ਨੇ ਕਰਨੀ ਇਹਨਾਂ ਨੇ ਕੰਮ
ਆਹੋ,
ਕਾਰਵਾਈ ਮੇਰੀ ਗੱਲ ਸੁਣ, ਕਾਰਵਾਈ ਹੋ ਜੂਗੀ, ਕੋਈ ਚੱਕਰ ਨਹੀਂ।
ਤੇ।
ਚੱਕਰ ਕੀ ਪੈਣਾ ਬਾਈ ਜੀ, ਵੇਖੋ
ਪਰ ਇਹਨਾਂ ਨੂੰ ਗਾਂਹ ਨੂੰ ਕਿੱਦਾਂ ਪਤਾ ਲੱਗੂਗਾ ਜਿੱਦਾਂ
ਤੁਸੀਂ ਉੱਥੇ
ਉਹ ਤੇ
ਕਿਹੜੇ ਬੰਦਾ ਲਿਆਉਣਾ
ਜ਼ਮੀਨ ਤੇ
ਉਹ ਤੇ ਗੱਲ ਤੇ ਹੈਗਾ
ਇਹ ਨਹੀਂ ਇਹ
ਕਮਾਈ ਆ, ਮੈਂ ਕਮਰਾ
ਅਹਿਸਾਸ ਦੀ,
ਕਿੱਦਾਂ ਕਹਿਣਗੇ?
ਵੇਖ ਕੇ ਆਈ ਹਾਂ ਸਾਰਾ। ਅਸੀਂ ਘਰ ਏਦਾਂ ਕਿਤੇ ਵੀ ਨਹੀਂ ਰੱਖਿਆ ਹੋਇਆ।
ਗੱਲ ਤੇ ਹੈਗੀ ਹੈ ਅਹਿਸਾਸ ਦੀ ਕਿ ਜੇ ਇਹਨੂੰ ਅੱਜ ਵੀ ਆਪਣੀ ਗਲਤੀ ਦਾ ਅਹਿਸਾਸ ਹੋ ਜੇ।
ਅਸੀਂ ਤੇ ਘਰ ਕੰਮ ਵੀ ਨਹੀਂ ਕਰਾਇਆ ਗਿਆ।
ਇੰਨੇ ਹੁਣ ਵੀਰ ਤੇਰੇ ਹੱਕ 'ਚ ਖੜ ਗਏ ਆ, ਪਰ ਮੈਂ ਮੇਰੀ ਗੱਲਾਂ ਸੱਚੀਆਂ, ਇਹਨਾਂ ਬਾਈਆਂ 'ਚੋਂ ਕਿਸੇ ਨੇ ਕਦੀ ਆਣ ਕੇ ਤੈਨੂੰ ਕਿਹਾ ਹੋਵੇ ਕਿ ਬਾਈ ਤੇਰੇ ਕੋਲ ਜਿਹੜਾ ਬੰਦਾ ਪੰਜਾਬੀ ਲੱਗਦਾ ਇਹਨੂੰ ਕੋਈ ਪਿੰਡ ਪੁੰਡ ਪੁੱਛੀਏ? ਕਿਸੇ ਨੇ ਬਾਈ ਪੁੱਛਿਆ ਇਨਸਾਨੀਅਤ ਲਈ? ਕਿਸੇ ਨਹੀਂ ਪੁੱਛਿਆ। ਅੱਜ ਤੁਸੀਂ ਇਹਦੀ ਮਦਦ ਲਈ ਜ਼ਰੂਰ ਆ ਗਏ ਹੋ, ਵਧੀਆ ਗੱਲ ਆ, ਸਾਨੂੰ ਖੜਨਾ ਪੈਣਾ।
ਇਹਨਾਂ ਨੇ ਐਡਰੈਸ ਦਿੱਤਾ ਹੀ ਹੈ ਤੇ ਅਸੀਂ ਪਹੁੰਚੇ ਆ।
ਅਸੀਂ ਆਪਾਂ ਆਪਣੇ ਸਾਰੇ ਪੰਜਾਬ ਦੇ ਆ, ਆਪਾਂ ਨੂੰ ਇੱਕ ਪਾਪਾ ਤੂੰ ਮੇਰਾ ਬਜ਼ੁਰਗਾ, ਬਜ਼ੁਰਗਾ ਤੁਹਾਡੇ ਤੇ ਆਸ਼ੀਰਵਾਦ ਨਾਲ ਅਸੀਂ ਤੁਰੇ ਫਿਰਨ।
ਕੰਮ ਫਿਰ ਦੱਸੋ ਤੁਸੀਂ ਜਾਂ ਜਾਂ ਜੋ ਬੰਦਾ
ਪੂਰੇ ਜਿੱਦੀ ਸਾਲ ਤਿੰਨ ਸਾਲ ਰਿਹਾ ਵਾ, ਤਿੰਨ ਸਾਲ ਕਹਿੰਦੇ, ਉਹ ਕਹਿੰਦੇ ਹੀ ਤਿੰਨ ਸਾਲ ਰਿਹਾ ਵਾ। ਇਹ ਤੁਸੀਂ ਜੋ ਬੋਲੀ ਜਾਓਗੇ ਇਹਨਾਂ ਨੇ ਉਹੀ ਬੋਲੀ ਜਾਣਾ ਵਾ।
ਤੂੰ ਬਾਹਰ ਇਹਨੂੰ ਹਾਜ਼ਰ ਨਾਜ਼ਰ ਮੰਨ ਕੇ ਮੰਨਦਾ।
ਮੈਂ ਨਾ ਵੀਰ ਜੀ ਆਪਣੇ ਤੁਹਾਨੂੰ ਦੱਸਣਾ, ਜਿਹਨੂੰ ਮਰਜ਼ੀ ਪੁੱਛ ਲਓ ਭਾਵੇਂ ਤੁਸੀਂ।
ਭੈਣੇ ਜਦੋਂ ਗੁਰੂ ਸਾਹਿਬ ਆ ਗਏ ਨਾ, ਉੱਥੇ ਆਪਾਂ ਸਾਰੇ ਖਤਮ ਹੋ ਗਏ ਆ, ਖਤਮ ਹੋ ਗਏ ਆਪਾਂ। ਮੈਨੂੰ ਨਹੀਂ ਲੱਗਦਾ, ਮੈਨੂੰ ਨਹੀਂ ਪਤਾ ਤੁਹਾਡੇ ਦਿਲ 'ਚ ਗੁਰੂ ਸਾਹਿਬ ਲਈ ਕੀ ਆ, ਮੈਨੂੰ ਪਤਾ ਮੇਰੇ ਮੇਰੇ ਦਿਲ 'ਚ ਗੁਰੂ ਸਾਹਿਬ ਲਈ ਕੀ ਸਤਿਕਾਰ ਆ।
ਸਾਰੇ ਮੰਨਦੇ ਆ ਸੇਵਾ
ਜਦੋਂ ਉਹ ਆ ਗਏ ਉੱਥੇ ਸਾਰੀਆਂ ਚੀਜ਼ਾਂ, ਜਦੋਂ ਉਹਨੇ ਗੁਰੂ ਸਾਹਿਬ ਨੂੰ ਕਹਿਤਾ ਕਿ ਮੈਨੂੰ ਸਾਲ ਹੋ ਗਿਆ।
ਉਹਨੂੰ ਅਸੀਂ ਮੰਨਦੇ ਆ, ਸੇਵਾ ਵੀ ਉਹਦੀ ਡਏ ਕਰਨ ਉੱਥੋਂ ਹੀ ਆਏ ਆ।
ਹਾਂਜੀ ਹਾਂਜੀ, ਨਹੀਂ ਉਹੀ ਨਾ, ਬਸ ਇਹੀ ਆ ਵੀ ਆਪਾਂ ਉਹਦੇ ਗੁਰੂ ਦੇ ਫਰਮਾਨ ਨੂੰ ਵੀ ਸਮਝੀਏ। ਅਸੀਂ ਤਾਂ ਪਿੰਡਾਂ 'ਚ ਵੀ ਲੋਕਾਂ ਨੂੰ ਅਵੇਅਰ ਕਰਨ ਲਈ ਲੱਗੇ ਹੋਏ ਆ ਕਿ ਜਿਹੜੇ ਲੋਕ ਤੁਹਾਡੇ ਘਰਾਂ ਦੇ ਵਿੱਚ ਆਪਣਾ ਐਡਰੈਸ ਰੱਖੇ ਆ, ਤੁਸੀਂ ਐਡਰੈਸ ਦੱਸਦੇ ਆ, ਤੁਸੀਂ ਸਾਨੂੰ ਵੀਡੀਓ ਭੇਜ ਦਿਓ, ਅਸੀਂ ਉਹਨਾਂ ਦਾ ਘਰ ਲੱਭਾਂਗੇ, ਤੁਹਾਡੇ ਘਰ 'ਚ ਅਸੀਂ ਇੱਦਾਂ ਨਹੀਂ ਆਵਾਂਗੇ ਜਿੱਦਾਂ ਹੁਣ ਆਏ ਆ। ਪਰ ਸਾਨੂੰ ਆਪ ਲੋਕ ਅਜੇ ਵੀ ਨਹੀਂ ਦੱਸ ਰਹੇ ਬਾਈ ਜੀ, ਅਜੇ ਵੀ ਨਹੀਂ ਦੱਸ ਰਹੇ। ਉੱਥੇ ਆਪਾਂ ਗਲਤ ਹੋ ਜਾਂਦੇ ਹਨਾ। ਆਪਾਂ ਕਹਿੰਦੇ ਆ ਵੀ ਯਾਰ ਆਪਾਂ ਰੋਜ਼ ਗੁਰੂ ਘਰੇ ਜਾਂਦੇ, ਨਤਮਸਤਕ ਹੁੰਨੇ ਆ, ਪਰ ਕਿਤੇ ਨਾ ਕਿਤੇ ਤੇ ਆਪਾਂ ਸੋਚੀਏ ਕਿ ਨਹੀਂ।
ਆਪਣੇ ਬੱਚਿਆਂ ਨੂੰ ਸੋਚਣਾ ਚਾਹੀਦਾ, ਸਾਡਾ ਵੀ ਬੱਚਾ ਕੋਈ ਇਸ ਤਰ੍ਹਾਂ ਦਾ ਹੋਵੇ।
ਭਲਾ ਕਰਨਾ ਬਹੁਤ ਚੰਗੀ ਗੱਲ ਹੈ ਮਹਾਰਾਜ।
ਕਰੋ, ਇਹਨਾਂ ਨਾਲ ਗੱਲ ਕਰੋ ਤੁਸੀਂ।
ਹੁਣ ਭਾਜੀ ਭਾਜੀ
ਇਹਨਾਂ ਦੋਨਾਂ ਦੋਨਾਂ ਪਰਿਵਾਰਾਂ ਦੀ ਹੈ ਜੀ। ਅਸੀਂ ਤਾਂ ਵੇਖੋ ਇਹਦੇ ਵਿੱਚ ਹੁਣ ਅਸੀਂ ਤਾਂ ਸਾਡਾ ਤਾਂ ਰੋਲ ਖਤਮ ਹੋ ਗਿਆ।
ਸਾਲ ਹੋ ਗਿਆ ਉਹਨਾਂ।
ਇਹ ਕਹਿੰਦੇ ਭਾਜੀ ਹੁਣ ਲੋਕਡਾਊਨ ਦਾ।
ਮੇਰੀ ਗੱਲ ਸੁਣੋ, ਏਦਾਂ ਕਰ
ਇੱਥੇ ਆ ਗਿਆ ਵਾਲੋ ਵੀ ਗੱਲ ਹੈਗੀ ਇਹਨਾਂ
ਨਹੀਂ ਮੈਂ ਬਾਊ ਜੀ ਮੈਂ ਮੈਂ ਮੰਨਦਾ ਵੀ ਅਸੀਂ ਅਸੀਂ ਜਦੋਂ ਉਹਨੇ ਕਹਿਤਾ ਮੇਰੇ ਕੋਲ ਸਾਲ ਹੋ ਗਿਆ, ਅਸੀਂ ਥੋੜੀ ਕਿਹਾ ਹਨਾ। ਸਾਨੂੰ ਵੀ ਤਾਂ ਤੁਹਾਡੇ ਪਿੰਡ ਦੇ ਨੇ ਦੱਸਿਆ ਨਾ ਵੀ ਇਹਨਾਂ ਕੋਲ ਤਿੰਨ ਸਾਲ ਹੈ, ਆਹ ਡੇਰਾ ਆ, ਆਹ ਨਾਂ ਦਾ ਬੰਦਾ ਆ, ਫੇਰ ਹੀ ਅਸੀਂ ਪਹੁੰਚੇ ਨਾ ਇੱਥੋਂ ਤੱਕ। ਇਹਦੇ ਬਾਰੇ ਦੱਸਿਆ ਵੀ ਤਾਂ ਤੁਹਾਡੇ ਪਿੰਡ ਚੋਂ ਹੀ ਆ ਬਾਈ। ਜੇ ਤੁਸੀਂ ਇੰਨੇ ਅੱਜ ਇਹਦੇ ਹੱਕ ਲਈ ਆਏ ਹੋ ਨਾ, ਤਾਂ ਤੁਹਾਡੇ ਪਿੰਡ 'ਚ ਉਹ ਵੀ ਲੋਕ ਹੈਗੇ ਜਿਹੜੇ ਇਹਦੇ ਹੱਕ ਲਈ ਆਏ ਆ।
ਹਾਂ, ਇੱਥੋਂ ਹੀ ਕਿਸੇ ਦੱਸਿਆ ਪਤਾ ਪਹੁੰਚੀ।
ਉਹ ਗੁਪਤ ਰਹਿ ਗਏ ਆ, ਉਹ ਉਹ ਆਪਣੇ ਸਾਹਮਣੇ ਚਿਹਰੇ ਨਹੀਂ ਆਏ, ਪਰ ਉਹਦੀ ਦਰਗਾਹ ਤੇ ਉਹਨਾਂ ਦਾ ਚਿਹਰਾ ਆ ਗਿਆ ਬਾਈ ਜੀ। ਸੱਚ ਜਾਣਿਓ, ਜਿਹੜੇ ਬੰਦੇ ਨੇ ਇਹਦੇ ਬਾਰੇ ਦੱਸਿਆ ਨਾ, ਉਹਨਾਂ ਦਾ ਚਿਹਰਾ ਉਹਦੀ ਦਰਗਾਹ ਤੇ ਆ ਗਿਆ। ਆਪਣੇ ਤੇ ਦੁਨੀਆ 'ਚ ਚਿਹਰੇ ਆਏ ਆ ਨਾ, ਉਹਦਾ ਉੱਥੇ ਆ ਗਿਆ ਜਿੱਥੇ ਆਉਣਾ ਚਾਹੀਦਾ ਸੀ। ਤੁਸੀਂ ਅੱਜ ਇਹਦੇ ਲਈ ਆਏ ਹੋ, ਤੁਸੀਂ ਇਹਦੇ ਲਈ ਨਹੀਂ ਆਏ ਗਰੀਬ ਲਈ, ਭਾਵੇਂ ਮੇਰੀ ਗੱਲ ਦਾ ਗੁੱਸਾ ਕਰਿਓ ਜਿੰਨੇ ਖੜੇ ਹੋ। ਇਹ ਬਜ਼ੁਰਗ ਇਹਦੇ ਲਈ ਆਏ ਆ, ਆਪ ਦੇ ਘਰ ਲਈ ਆਏ ਆ, ਇਹਦੇ ਲਈ ਕੋਈ ਨਹੀਂ ਆਇਆ ਗਰੀਬ ਲਈ।
ਕਰੋ ਭੈਣੇ, ਤੁਸੀਂ ਕੀ ਕਹਿੰਦੇ ਹੋ?
ਤੂੰ ਮੇਰਾ ਵੀਰ ਅੱਠ ਹਜ਼ਾਰ ਦੇ ਹਿਸਾਬ ਨਾਲ ਸਾਲ ਦੀ ਇਹਨੂੰ ਮਿਹਨਤ ਦੇ ਤੇ ਇੱਥੇ ਲਿਖਤੀ ਪੜਤੀ ਕਰਨਾ ਤੇ ਕਰ। ਮੰਨ ਭੈਣ ਮੇਰੀ ਤੇ ਛੱਡ ਛੱਡੋ ਕਰ, ਜਿਹਦੇ ਕਰਨਾ ਤੇ ਦੱਸ, ਨਹੀਂ ਤੇ ਚੱਲੀਏ। ਕਹੋ ਸਰ ਜੀ, ਹੋ ਗਿਆ ਜੀ ਨਿਬੇੜਾ। ਤੂੰ ਇੱਕ ਸਾਲ ਰੱਖਿਆ, ਇੱਕ ਸਾਲ ਤੋਂ ਗਵਾਹ ਸਾਇਆ, ਅੱਠ ਹਜ਼ਾਰ ਦੇ ਹਿਸਾਬ ਨਾਲ ਉਹਦੀ ਸਾਲ ਦੀ ਮਿਹਨਤ ਦੇ ਦੇ, ਆਪਾਂ ਚਾਰ ਬੰਦਿਆਂ 'ਚ ਬਹਿ ਕੇ ਲਿਖ ਲੈਂਦੇ ਆ।
ਮਾੜੇ ਬੰਦੇ
ਪਾਪਾ ਏਡੇ ਏਡੇ ਮਹਿਲ ਛੱਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਅਜੇ ਵੀ ਮਾੜੇ ਆ।
ਕਰਜ਼ੇ ਕੁਰਜ਼ੇ
ਉਹ ਚੰਗਾ ਸ਼ਾਹ ਵਾ ਉਹਦੇ ਟਰਾ- ਇਹ ਮੇਰੀ ਗੱਲ ਸੁਣ, ਏਦਾਂ ਕਰਦੇ ਆ, ਤੁਸੀਂ ਚੈੱਕ ਕਰ ਲਓ, ਜੇ ਉਹਦੇ ਗਰੀਬ ਦੇ ਟਰਾਲੇ ਚੱਲਣ ਡਏ ਆ ਨਾ, ਤੇ ਫਿਰ ਆਪਾਂ ਇਹਨੂੰ ਦਵਾ ਦਿੰਨੇ ਆ।
ਉਹਦਾ ਫਾਦਰ ਸਾਹਿਬ
ਅਸੀਂ ਤਾਂ ਇਹਨੂੰ ਕੋ ਮਾੜਾ ਚੰਗਾ ਰੋਟੀ ਚੰਗੀ ਜੋਤ
ਉਹੀ ਫਿਰ ਕਿਰਪਾ ਗੁਰੂ ਸਾਹਿਬ ਦੀ ਬਾਬਾ।
ਅੱਛਾ ਪਾਪਾ ਪਾਪਾ ਜੀ ਉਹਦੇ ਫਾਦਰ
ਪਿੰਡ ਚੋਂ ਬੰਦਾ ਰੱਖਦੇ ਉਹਨੂੰ ਵੀ ਤਾਂ ਮਿਹਨਤ ਦੇਣੀ ਪੈਣੀ ਸੀ। ਜਾਂ ਕਰ ਸਲਾਹ ਛੇਤੀ ਕਰ ਮੇਰਾ ਵੀਰ, ਪੰਜ ਮਿੰਟ ਲਾ।
ਉਹਦਾ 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 ਪਿਓ ਵੀ ਨਹੀਂ ਹੈਗਾ ਵਿਚਾਰੇ ਦੇ।
ਜੇ ਜਨਾਬ ਬੈਠੋ ਤੁਸੀਂ। ਜੇ ਤੇ ਪਿੰਡ ਪਿੰਡ ਦੇ ਵਿੱਚੋਂ ਬੰਦਾ ਰੱਖਦੇ ਮਿਹਨਤ ਲਈ, ਉਹਨੇ ਦਸ ਬਾਰਾਂ ਹਜ਼ਾਰ ਲੈਣਾ ਸੀ, ਰੋਟੀ ਤਿੰਨ ਟਾਈਮ ਦੀ ਨਾਲ ਉਹਨੇ ਵੀ ਲੈਣੀ ਸੀ।
ਆਓ ਸਰ,
ਬੈਠੋ ਸਾਹਿਬ ਤੁਸੀਂ, ਉਹ ਬੈਠੋ।
ਆਓ ਬੈਠੋ ਬੈਠੋ।
ਵਧੀਆ ਦਈਦਾ।
ਖਾਈਦੇ ਨੇ, ਅਸੀਂ ਤਾਂ ਨਹੀਂ ਏਡਾ ਨਾ ਨਾ
ਉਹ ਪਾਪਾ ਰੋਟੀ ਦੇ ਕੇ ਬੜਾ ਕੁਝ ਨਾਲ ਦੀ ਨਾਲ ਖੋਹ ਲਿਆ ਨਾ ਆਪਾਂ।
ਵੀ ਹੁਣ ਕੀ ਅਸੀਂ ਧੱਕਾ ਦੇ ਦਈਏ ਘਰੋਂ ਆ, ਚਲੋ ਤੁਸੀਂ ਆਏ ਜੇ ਵਾਰਸ ਆ ਗਏ ਅਸੀਂ ਆਏ।
ਚਲੋ ਕੋਈ ਨਹੀਂ, ਹਾਂ ਕੋਈ ਗੱਲ ਹਾਂ
ਅੱਠ ਹਜ਼ਾਰ ਮਹੀਨੇ ਦਾ ਜ਼ਿਆਦਾ, ਅੱਠ ਹਜ਼ਾਰ ਨਹੀਂ ਹੁੰਦਾ ਉਹ।
ਸਾਲ ਕਰਾਈ ਆ ਬੰਦੇ ਨੂੰ।
ਨਹੀਂ ਨਹੀਂ ਵੇਖੋ ਜਦੋਂ ਜਦੋਂ ਉਹਨੇ ਗੁਰੂ ਸਾਹਿਬ ਨੂੰ ਕਹਿਤਾ ਯਾਰ ਉੱਥੇ ਆਪਾਂ ਨਹੀਂ ਬੋਲ ਸਕਦੇ ਹਨਾ ਜਨਾਬ।
ਗੁਰੂ ਆਸ਼ਾ ਦਾ ਪੁੱਤਰਾ ਨਾਲ
ਹਾਂ ਕੁਝ ਚੀਜ਼ਾਂ ਪਰਮਾਤਮਾ ਤੇ ਵੀ ਛੱਡਣੀਆਂ।
ਤੇ ਜੀ ਹੈ ਦੇਤਾ ਚਲੋ।
ਹੂੰ ਕੋਈ ਚੀਜ਼ਾਂ ਪਰਮਾਤਮਾ ਦੇ। ਕੀ ਹਾਲ ਜੀ ਬਾਈ?
ਦਵਾਈ ਦੀ ਆ ਜਿਹਨੂੰ ਵੀ ਜਿਹਨੂੰ ਵੀ ਕੋਈ।
ਕਿੰਨੇ ਦੇ ਦਈਏ? ਦਸ
ਕਹਿੰਦਾ
ਉਹ ਨਹੀਂ ਇੰਨਾ ਨਹੀਂ
ਹਜ਼ਾਰ ਦੇ ਕਿ ਜ਼ਿਆਦਾ
ਨਹੀਂ, ਤੁਸੀਂ
ਜੇ ਹੋਣਾ ਉਹ ਤਾਂ
ਕਿੰਨੇ ਕੁ ਦੇ ਦਈਏ?
ਦੱਸੋ ਯਾਰ, ਤੁਸੀਂ ਕੀ ਦੱਸੋ, ਇਹ ਕਿਹੜਾ
ਦੱਸ ਦੱਸ।
ਭਾਜੀ ਸੌ ਰੁਪਏ ਗੱਲ ਸੁਣੋ, ਸੌ ਰੁਪਿਆ ਵੀ ਇੱਕ ਦਿਨ ਦਾ ਲਾਈਏ ਨਾ ਤਿੰਨ ਹਜ਼ਾਰ ਰੁਪਇਆ ਮਹੀਨਾ ਬਣਦਾ।
ਇਨਸਾਫ ਹੋਇਆ? ਜੇ ਤੇਰੇ ਨਾਲ ਖੜੇ ਆਪਾਂ, ਫਿਰ ਏਦਾਂ ਨਹੀਂ ਨਾ ਕਰਨਾ।
ਹਾਂਜੀ ਹਾਂਜੀ,
ਉਹਨਾਂ ਨਾਲ ਨੀ ਧੱਕਾ ਕਰਨਾ ਫਿਰ।
ਵੇਖੋ ਸੌ ਵੇਖੋ ਅੱਜ ਵੀ
ਚੱਲ ਤੁਸੀਂ ਭਰਾ ਜੇ ਹੁਣ, ਕੋਈ ਗੱਲ ਨਹੀਂ।
ਮੈਂ ਇਹੀ ਗੱਲ ਨਾਲ ਸਹਿਮਤ ਹਾਂ ਤੁਹਾਡੀ ਨਾਲ, ਪਰ ਤੁਸੀਂ
ਅੱਜ ਵੀ ਵੇਖੋ ਸਰਪੰਚ ਸਾਹਿਬ ਸਰਪੰਚ ਸਾਹਿਬ ਅੱਜ ਵੀ ਇਹਦੇ ਨਾਲ ਨਾ ਖੜੋ, ਅੱਜ ਵੀ ਇਹਦੇ ਨਾਲ ਤੁਸੀਂ ਖੜੇ ਹੋ, ਬੜੀ ਵਧੀਆ ਗੱਲ ਹੈ।
ਹਾਂਜੀ ਹਾਂਜੀ।
ਪਰ ਸੌ ਰੁਪਿਆ ਵੀ ਲਾਈਏ ਨਾ ਤੇ ਤਾਂ ਵੀ ਤਿੰਨ ਹਜ਼ਾਰ ਰੁਪਇਆ ਮਹੀਨਾ ਬਣਦਾ, ਤੇ ਬਾਰਾਂ ਮਹੀਨਿਆਂ ਨੂੰ ਜੋੜ ਲਓ ਤੇ ਬੰਦਾ ਸੌ ਚ ਜੇ ਕੋਈ ਲੱਭਦਾ ਤਾਂ ਤੁਸੀਂ ਸਾਨੂੰ ਦੇ ਦਿਓ
ਹੂੰ
ਨਹੀਂ, ਅ- ਤੁਹਾਡੀ ਗੱਲ ਨਾਲ ਸਹਿਮਤ ਹਾਂ।
ਬਾਈ। ਤੇ ਕਿਤੇ ਤੇਰੀ ਤੂੰ ਮੇਰਾ ਮੇਰਾ ਵੀਰ ਹੈ, ਯੰਗ ਹੈ ਹਨਾ, ਤੇਰੀ ਸੋਚ ਵਧੀਆ ਮੈਂ ਮੰਨਦਾ, ਪਰ ਤੂੰ ਦਿਹਾੜੀਦਾਰ ਬੰਦਾ ਮੈਨੂੰ ਗੋਹੇ ਤੇ ਰਖਾ ਦੇ।
ਹਾਂਜੀ ਹਾਂਜੀ।
ਪਿੰਡਾਂ ਦੇ ਕਿਉਂ ਰੱਖਣ ਡੇ ਆ?
ਆਹੋ, ਉਹ ਤੇ ਹੈ ਜੇ।
ਹਰ ਪਿੰਡ ਸਾਡੇ ਕੋਲ ਦਾਸਤਾਂ ਲੈ ਕੇ ਆਉਂਦਾ ਕਿ ਭਾਜੀ ਸਾਨੂੰ ਪਿੰਡਾਂ 'ਚ ਗੋਹਾ ਸੁੱਟਣ ਨੂੰ ਬੰਦਾ ਹੀ ਨਹੀਂ ਮਿਲਣ ਡਿਆ।
ਹੂੰ ਹੂੰ ਹੂੰ। ਨਹੀਂ, ਗੋਹਾ ਸੁੱਟ ਕੇ ਰਾਜੀ ਹੈ ਹੀ ਨਹੀਂ ਕੋਈ, ਉਹ ਤਾਂ ਸਹਿਮਤ।
ਫਿਰ ਤੂੰ ਵੀਹ ਹਜ਼ਾਰ ਰੁਪਇਆ ਕਿਸੇ ਨੂੰ ਮਹੀਨੇ ਦਾ ਦੇ, ਜੇ ਤੇਰਾ ਗੋਹਾ ਸੁੱਟ ਦੂਗਾ ਮੈਨੂੰ ਫੜ ਲਈ।
ਨਹੀਂ, ਉਹ ਤੁਹਾਡੇ ਨਾਲ ਸਹਿਮਤ ਆ।
ਇਹ ਲੋਕ ਗੋਹੇ ਕਰਕੇ ਰੱਖੇ ਜਾਂਦੇ ਆ, ਇਸ ਲਈ ਇਹ ਮਹਾਨ ਹੈ।
ਹਾਂਜੀ ਹਾਂਜੀ ਹਾਂਜੀ।
ਹਰ ਗੱਲ ਦਾ ਜਵਾਬ ਵੀ ਹੋਣਾ ਚਾਹੀਦਾ ਨਾ। ਤੂੰ ਦੱਸ ਦੇ ਜੇ ਤੇ ਤੂੰ ਦੱਸ ਦੇ ਵੀ ਜੇ ਤੇ ਬੰਦਾ ਵੀਹ ਹਜ਼ਾਰ ਚ ਵੀ ਪਿੰਡ ਦੇ ਵਿੱਚ ਕਿਹੜਾ ਸਾਡਾ ਮਜ਼ਦੂਰ ਭਰਾ ਜਿਹੜਾ ਗੋਹਾ ਸੁੱਟਦਾ ਆ?
ਗੋਹਾ ਸੁੱਟ ਕੇ ਤੇ ਰਾਜੀ ਨਹੀਂ ਕੋਈ। ਨਹੀਂ, ਉਹ ਤੇ ਨਹੀਂ ਹੈ।
ਵੀਰ ਇਹ ਮਜ਼ਦੂਰ ਪਰਿਵਾਰ ਚੋਂ ਆ, ਸੁੱਟਦਾ ਕੋਈ ਗੋਹਾ?
ਨਹੀਂ, ਉਹ ਤਾਂ ਸਹਿਮਤ।
ਪਰ ਦੇਸੀ ਯੂਪੀ ਬਿਹਾਰ ਦੇ ਅੱਜ ਤੋਂ ਵੀਹ ਸਾਲ ਪਹਿਲਾਂ ਆਪਣੇ ਘਰਾਂ ਦੇ ਵਿੱਚ ਨਾ ਪੰਦਰਾਂ ਪੰਦਰਾਂ ਸੌ ਚ ਰਹਿੰਦੇ ਸੀ ਤੇ ਗੋਹਾ ਵੀ ਸੁੱਟਦੇ ਸੀ। ਅੱਜ ਕੋਈ ਮੈਨੂੰ ਦਿਮਾਗੋਂ ਸਹੀ ਉਹ ਕਹਿੰਦਾ ਜਾ ਫੈਕਟਰੀ 'ਚ ਕੰਮ ਕਰਦਾ ਤੇਰਾ ਗੋਹਾ ਕੋ ਸੁੱਟਾਂ। ਇਹ ਗੋਹਾ ਸੁੱਟਦੇ, ਇਮਾਨਦਾਰੀ ਨਾਲ ਸੁੱਟਦੇ, ਸਾਰਾ ਸਾਰਾ ਦਿਨ ਲੱਗੇ ਰਹਿੰਦੇ ਆ। ਗੋਹਾ ਸੁੱਟਣ ਤੇ ਵੀਹ ਹਜ਼ਾਰ ਚ ਬੰਦਾ ਨਹੀਂ ਮਿਲਣ ਡਿਆ, ਤੇ ਆਪਾਂ ਸੌ ਰੁਪਈਆ ਵੀ ਦੋ ਸੌ ਰੁਪਈਆ ਵੀ ਜੇ ਇਨਸਾਨ ਨੂੰ ਰੋਜ਼ ਦਾ ਨਹੀਂ ਦੇ ਸਕਦੇ ਤੇ ਫਿਰ ਤੇ ਉਹ ਆਪਣਾ ਫੈਸਲੇ ਦਾ ਕੋਈ ਫਾਇਦਾ ਹੀ ਨਹੀਂ।
ਆ, ਉਹ ਤੇ ਫਿਰ ਹੈ ਹੀ। ਉਹ ਚੱਲ ਇਹ ਵੀ ਵੀਰ ਕਰਜ਼ੇ ਦੇ।
ਤੇ ਤੈਨੂੰ ਕਰਾਰ ਕਰਨਾ ਇਹਦੇ ਬਾਅਦ ਦੇ ਦਾਂ।
ਨਹੀਂ ਨਹੀਂ ਹੋਣਾ ਸਰਪੰਚ ਸਾਹਿਬ, ਨਹੀਂ ਹੋਣਾ।
ਨਹੀਂ ਫਿਰ ਇਸ ਤਰ੍ਹਾਂ ਉਹ ਏਦਾਂ ਨਾ ਕਰ, ਉਹ ਮੰਨ ਲਿਆ ਕਰ, ਉਹ ਪਹਿਲੀ ਵਾਰ ਆਪਣਾ ਵੰਜ ਪਿਆ, ਫਿਰ ਕਿਹੜੀ ਗੱਲ ਆ, ਇੱਕ ਨਾ ਗੱਲ ਆ।
ਨਹੀਂ ਨਹੀਂ ਸਰਪੰਚ ਸਾਹਿਬ ਨਹੀਂ, ਉਹ ਤੀ ਨਾ ਮੈਂ ਨਾ ਗਾਂਹ ਪਵੇ ਹੀ ਨਾ, ਇਸ ਕੰਮ ਲਈ ਗਾਂਹ ਪਵੇ ਨਾ ਨਾ।
ਨਹੀਂ ਨਹੀਂ ਭਰਾ ਆ ਤੂੰ, ਜੀ ਆਇਆਂ ਨੂੰ, ਕੋਈ ਗੱਲ ਨਹੀਂ।
ਜੇ ਅਸੀਂ ਪਿਆਰ ਜੇ ਅਸੀਂ ਹੋਰ ਕੰਮ ਆਉਂਦੇ ਨਾ ਤੇ ਆਪਾਂ ਬੈਠੇ ਹੀ ਹੁੰਦੇ।
ਚੱਲ ਅੱਜ ਦੇ ਬਾਅਦ, ਚਲ ਅੱਜ ਦੇ ਬਾਅਦ ਦੇ ਦਾਂਗੇ, ਕਰਵਾ ਦੇ।
ਨਹੀਂ ਏਦਾਂ ਨਹੀਂ ਹੋਣਾ, ਜਿਹੜੀ ਚੀਜ਼ ਨਹੀਂ ਹੋਣੀ ਉਹ ਤੁਸੀਂ ਪਰਿਵਾਰ ਨੂੰ ਮਨਾ ਲਓ, ਜਾਓ ਸਾਨੂੰ ਛੱਡੋ, ਜਾਓ।
ਚੱਲ ਠੀਕ ਆ, ਉਹ ਠੀਕ ਆ। ਹੋਰ ਆ ਛੋਟਾ ਇਧਰ ਆ।
ਅਸੀਂ ਨਹੀਂ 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 ਉਹ ਨਹੀਂ ਨਹੀਂ ਤੁਸੀਂ ਪਰਿਵਾਰ ਨਾਲ ਗੱਲ ਕਰ ਲਓ, ਅਸੀਂ
ਨਹੀਂ ਉਹਨਾਂ ਨੇ ਸੋਚ ਉਹ ਨਾ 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 ਨਾ, ਚੱਲ ਆ ਜਾ ਤੂੰ।
ਕਰਨੀ ਗੱਲ ਉਹ ਨਹੀਂ, ਤੁਸੀਂ ਕਰੋ ਗੱਲ।
ਸਾਡਾ ਨਾ ਇਹਦੇ ਨਾਲ ਵੈਰ ਨਾ ਉਹਦੇ ਨਾਲ ਵੈਰ। ਹਾਂ ਜੇ ਦੋ ਸੌ ਰੁਪਏ ਚ ਗੋਹਾ ਸੁੱਟਣ ਨੂੰ ਬੰਦਾ ਮਿਲਦਾ, ਅਸੀਂ ਰੁਪਈਆ ਨਹੀਂ ਲਵਾਂਗੇ, ਇਹ ਸਾਨੂੰ ਬੰਦਾ ਦੇ ਦੇਣਾ।
ਨਹੀਂ, ਸਾਡੀ ਗਲਤੀ ਆ, ਅਸੀਂ ਨੇ ਗਲਤੀ ਬਹੁਤ
ਚੱਲ ਭੈਣਾ।
ਤੇ ਫਿਰ ਦੋ ਸੌ ਰੁਪਈਆ ਛੇ ਹਜ਼ਾਰ ਦੇ ਹਿਸਾਬ ਨਾਲ
ਵੱਡੀ ਆ। ਫਿਰ ਉਤਰਾ ਮਾੜੇ ਬੰਦੇ ਕੋਈ ਨਾ ਕੋਈ ਜਾਇਜ਼ ਕਰ ਦੋ, ਹੋਰ ਗੱਲ ਕੀ ਹੈ? ਤੁਸੀਂ ਤੁਹਾਡੇ ਵਾਸਤੇ ਮਹਾਰਾਜ ਕੋਈ ਨਾ ਕੋਈ ਕਰ।
ਉਹ ਪਾਪਾ ਇਹ ਇਹ ਵੀ ਮਾੜਾ ਹੈ ਪਾਪਾ। ਇੱਕ ਤੇ ਪਹਿਲਾਂ ਆਹ ਨਾ ਜੋੜ, ਤੂੰ ਰੋਬ ਨਾਲ ਗੱਲ ਕਰ ਸਕਦਾ, ਤੂੰ ਬਜ਼ੁਰਗ ਹੈ ਸਾਡਾ, ਤੂੰ ਸਾਡਾ ਪਿਓ ਵਾ, ਤੂੰ ਰੋਬ ਨਾਲ ਗੱਲ ਕਰ ਸਕਦਾ।
ਨਾ ਨਾ ਨਾ, ਜਿਹੜਾ ਚੋਰ ਹੋਵੇ ਨਹੀਂ ਕਰ ਸਕਦਾ।
ਨਾ ਨਾ ਚੋਰ ਭਾਵੇਂ ਉਹ ਹੈਗਾ ਤੁਹਾਡਾ ਮੁੰਡਾ, ਪਰ ਤੂੰ ਸਾਡੇ ਨਾਲ ਰੋਬ ਨਾਲ ਗੱਲ ਕਰ ਯਾਰ। ਤੂੰ ਸਾਡੇ ਮੇਰੀ ਗੱਲ ਸੁਣੋ ਇੱਕ ਮਿੰਟ, ਛੇ ਹਜ਼ਾਰ ਦੇ ਹਿਸਾਬ ਨਾਲ ਬਹੱਤਰ ਹਜ਼ਾਰ ਰੁਪਇਆ ਬਣਦਾ, ਦੋ ਵਾਰੀ ਦੇ ਦਿਓ। ਜੇ ਨਗਦ ਦੇਣੇ ਹੋਣੇ ਫਿਰ ਚਾਲੀ ਹਜ਼ਾਰ ਰੁਪਇਆ ਦੇ ਹੱਥ ਧਰ ਦਿਓ ਬਸ, ਠੀਕ ਨਹੀਂ? ਉਹ ਜੀ ਦੋ ਵਾਰੀ ਦੇਣੇ ਆ ਤੇ ਪੂਰਾ ਬਹੱਤਰ ਦੇ ਦਿਓ, ਜੇ ਇਕੱਠੇ ਦੇਣੇ ਆ ਤੇ ਚਾਲੀ ਹਜ਼ਾਰ ਰੁਪਏ ਦੇ ਹੱਥ ਤੇ ਧਰੋ ਤੇ ਚੱਲੀਏ।
ਕੋਈ ਨਹੀਂ, ਕੋਈ ਤੁਸੀਂ ਰੱਬ ਜੇ, ਰੱਬ ਜੇ ਕੋਈ ਗੱਲ ਨਹੀਂ।
ਨਹੀਂ ਉਹ ਪਾਪਾ ਰੱਬ ਤੇ ਤੂੰ ਸੀਸਾਂ ਦੇ, ਸੀਸਾਂ ਉਹ ਸੀਸਾਂ ਦੇ, ਸੀਸਾਂ ਦੇ, ਹਾਂ ਸੀਸਾਂ ਦੇ ਮੇਰਾ ਵੀਰ।
ਮੈਂ ਦੇਣ ਡਿਆ ਕਰਦਾ ਪੁੱਤ ਜੀਂਦੇ ਰਹੋ, ਜੀਂਦੇ ਰਹੋ
ਜੇ ਅਸੀਂ ਵੇਖੋ ਆਹ ਬੰਦੇ ਦੀ ਅਸੀਂ ਗੱਲ ਕੀਤੀ ਕੋਈ ਮਿਹਨਤ ਦੀ ਨਹੀਂ ਕੀਤੀ, ਕਿਉਂਕਿ ਇਹਦੇ ਜ਼ਿੰਮੇਵਾਰ ਅਸੀਂ ਆ। ਅਸੀਂ ਉਹ ਬਾਈ ਨੂੰ ਕਹਿ ਦੀ ਮਿਹਨਤ ਦੇ, ਅਸੀਂ ਇਹਨੂੰ ਲੈ ਜਾਣਾ, ਉਹਨੂੰ ਫ੍ਰੀ ਛੱਡ ਦਾਂਗੇ, ਰੁਪਈਆ ਨਹੀਂ ਪਾਵਾਂਗੇ।
ਸਾਰੇ।
ਸੱਚ ਹੈ, ਸੱਚ ਤੇ ਖੜੇ ਆ।
जब तिहत्तर किसी गाय गिरी थी मैं थे हुआ तो बस इसी में मैं सुबह था गाय के दिन सर हर किसी में थी गाय में देखा था जो पाँच
ਹਾਂ ਇਹ ਇਨਸਾਨ ਹੈਗੇ ਆ, ਇਹ ਵੀ ਇਨਸਾਨ ਹੈ। ਹਾਲਾਂਕਿ ਇਹ ਸਟੇਟ ਦੂਜੀ ਦੇ ਨੇ, ਆਪਾਂ ਕਹਿ ਦਿੰਦੇ ਪ੍ਰਵਾਸੀ ਆ,
ਇਹ ਸਟੇਟ ਦੇ ਰਾਤ ਨੂੰ।
ਚੱਲ ਕਰਵਾਰ ਕਰਦੇ,
ਅਸੀਂ ਫੜਦੇ
ਰਾਤਾ ਦੇ ਦਿਓ
ਸ਼ੁੱਕਰਵਾਰ ਦੇ ਦਾਂਗੇ, ਦੇ ਦਾਂਗੇ ਸ਼ੁੱਕਰਵਾਰ
ਨਹੀਂ ਆ।
ਟ੍ਰਾਂਸਫਰ ਕਰਾ ਦਾਂਗੇ।
ਕਰਦੇ ਜਾ ਕਰਵਾ ਦੇ, ਸ਼ੁੱਕਰਵਾਰ ਪੱਕਾ ਦੇ ਦਾਂਗੇ।
ਕਿੰਨਾ ਕਿੰਨਾ ਕਿੰਨੇ ਮੰਨ ਨਹੀਂ ਮੰਨਿਆ ਗਿਆ, ਆਧਾਰ ਵੀ ਕਰਨਾ
ਨਹੀਂ ਜਿਹੜੀ ਤੁਹਾਡੇ ਨਾਲ ਗੱਲ ਹੋਈ ਆ, ਮੈਂ ਮੈਂ
ਚੱਲ
ਨਾ ਮੰਨ।
ਗੱਲ ਹੋਈ ਠੀਕ
ਭਾਈ ਦੇ ਦਾਂਗੇ, ਦੇ ਦਾਂਗੇ ਭਾਈ, ਦੇ ਦਾਂਗੇ, ਦੇ ਦਾਂਗੇ।
ਮੇਰੀ ਗੱਲ ਸੁਣ, ਰੁਪਈਆ ਚਾਲੀ ਹਜ਼ਾਰ ਦੇਣਗੇ, ਅਗਲੇ ਸ਼ੁੱਕਰਵਾਰ ਆਣ ਕੇ ਇਹਨਾਂ ਕੋਲ ਲੈ ਜੀ। ਨਹੀਂ ਦੇਣਗੇ ਸਾਨੂੰ ਦੱਸ ਦੀ, ਉਹ ਆਪਾਂ ਪ੍ਰਸ਼ਾਸਨ ਤੋਂ ਫਿਰ ਕਾਰਵਾਈ।
ਹਾਂ ਦੇ ਦਾਂਗੇ। ਆ ਮੇਰਾ ਨੰਬਰ ਲੈ ਜਾਓ, ਸਾਡਾ ਮੇਰਾ ਲੈ ਜਾਓ, ਦੇ ਦਾਂਗੇ।
ਹਾਂ ਚਲੋ ਠੀਕ ਹੈ, ਅਗਲੇ ਸ਼ੁੱਕਰਵਾਰ ਰੁਪਈਆ ਚਾਲੀ ਹਜ਼ਾਰ ਇਹਨਾਂ ਨੂੰ ਦੇ ਦੀ।
ਹੈਪੀ ਵੀਰ, ਮੈਂ ਕਿਹਾ ਇਹਨਾਂ ਤੋਂ ਪ੍ਰੂਫ ਮਤਲਬ ਵੇਖਿਆ ਜੇ ਕੋਈ?
ਹਾਂ ਹਾਂ ਓ ਯਾਰ ਜਦੋਂ ਬੰਦੇ ਨੇ ਮਾਂ, ਵੇਖ ਮੇਰੀ ਮੇਰੀ ਬੇਨਤੀ ਸੁਣ, ਜਦੋਂ ਬੰਦੇ ਨੇ ਕਹਿਤਾ ਕਿ ਮੇਰੀ ਮਾਂ ਆ, ਜਦੋਂ ਪਛਾਣ ਬਾਈ ਸਾਰਾ ਕੁਝ ਹੈਗਾ, ਅਸੀਂ ਕੱਚੇ ਨਹੀਂ ਆਉਂਦੇ, ਉਹ ਬੇਚਿੰਤ ਹੋ ਜਾ, ਉਹ ਚੀਜ਼ ਤੋਂ ਬੇਚਿੰਤ ਹੋ ਜਾ, ਸਾਰਾ ਕੁਝ।
ਨਹੀਂ, ਮੈਂ ਤੁਹਾਡੀ ਨਾਲ ਸਹਿਮਤ ਹਾਂ। ਨਹੀਂ, ਉਦਾਂ ਫੋਟੋ ਫਾਟੋ ਹੋਊਗੀ ਭਾਜੀ ਉਹਨਾਂ ਕੋਲ ਕੋਈ ਨਾ। ਨਹੀਂ ਨਹੀਂ, ਮੈਂ ਤੁਹਾਡੇ ਨਾਲ ਸਹਿਮਤ ਆ। ਨਹੀਂ, ਆਪਾਂ ਨੂੰ ਫੋਟੋ ਭਾਜੀ ਇਹਨਾਂ ਦੀ ਹੈਗੀ ਵੀਰ ਉਹਨਾਂ ਦੀ ਕੋਈ?
ਦੇਖੋ
ਫੋਟੋ ਆਧਾਰ ਕਾਰਡ ਦਿਖਾ ਦਿਓ ਨਾ ਦਾ।
ਨਹੀਂ ਮੇਰੀ ਗੱਲ ਰੁਕ ਜਾ ਯਾਰ, ਅਸੀਂ ਗਲਤ ਆ, ਅਸੀਂ
ਨਹੀਂ ਨਹੀਂ ਨਹੀਂ
ਨਹੀਂ ਤੇ ਫਿਰ ਜਦੋਂ ਉਹਨੇ ਮਾਂ ਤੇ ਭੈਣ ਕਹਿਤਾ, ਮੇਰੀ ਮਾਂ ਤੇ ਭੈਣ ਆ,
ਗਲਤ ਆ। ਜਦੋਂ ਬੰਦੇ ਹੁਣ ਤੂੰ ਆਪਣੀ
ਨਹੀਂ ਨਹੀਂ, ਉਹ ਆਪਣਾ
ਮਾਸੀ ਨੇ ਪਿੰਡ ਦੇ
ਨਹੀਂ ਬਾਈ ਬਾਈ ਪਤਾ ਕਹਿੰਦਾ ਕਹਿੰਦਾ ਇਹਨਾਂ ਕੋਲ ਪ੍ਰੂਫ ਹੈਗਾ ਕੋਈ ਵੀ ਇਹਨਾਂ ਦਾ
ਨਹੀਂ ਨਹੀਂ, ਮੈਂ ਵੈਸੇ ਪੁੱਛਣ ਦਿਆਂ ਕਿ ਭਾਈ ਉਹਨਾਂ ਤੋਂ ਮੈਂ ਨਹੀਂ ਨਹੀਂ, ਮੈਂ ਤੁਹਾਡੇ ਨਾਲ ਨਹੀਂ ਨਹੀਂ, ਉਹ ਨਹੀਂ ਗੱਲ, ਮੈਂ ਵੈਸੇ ਪੁੱਛਣ ਦਿਆਂ ਕਿ ਪ੍ਰੂਫ ਹੋਣਗੇ ਹੀ ਭਾਜੀ ਉਹਨਾਂ ਦੇ ਜੇ ਇਹਨਾਂ ਦਾ ਬੰਦਾ ਤੇ ਉਹ।
ਨਹੀਂ। ਮੇਰਾ ਮੇਰਾ ਭਰਾ ਹੈ ਤੂੰ, ਕੋਈ ਗੱਲ ਨਹੀਂ ਵੀਰੇ, ਤੁਸੀਂ ਤਾਂ ਰੋਜ਼ ਵੇਂਦੇ ਸਾਨੂੰ ਫੇਸਬੁੱਕ ਤੇ, ਅਸੀਂ ਕੋਈ ਕੱਚੇ ਭਾਜੀ ਇਹਨਾਂ ਦੇ ਆਧਾਰ ਕਾਰਡ ਲੈ ਕੇ ਬੰਦਾ ਦੇਣਾ, ਅਸੀਂ ਇਦਾਂ ਥੋੜੀ ਦੇ ਦੇਣਾ ਇਹਨਾਂ ਨੂੰ, ਉਦਾਂ ਥੋੜੀ ਦੇ ਦੇਣਾ ਆਪਾਂ ਇਹਨਾਂ ਨੂੰ।
ਨਹੀਂ ਨਹੀਂ, ਮੈਂ ਤੁਹਾਨੂੰ ਪਛਾਣ ਲਿਆ। ਆਉਣ ਹਾਂਜੀ ਹਾਂਜੀ, ਉਹੀ ਗੱਲ ਕਰ ਰਿਹਾ ਨਾ ਮੈਂ।
ਹਾਂ ਉਦਾਂ ਥੋੜੀ ਦੇ ਦੇਣਾ ਇਹਨਾਂ ਨੂੰ।
फोटो भी है ना
ਚਲੋ ਲਿਆ ਫਾਈਲ ਲਿਆ ਯਾਰ, ਲਿਖੀਏ।
वेडिंग हाँ किशन संसार।
सुनो जी,
हाँ अठहत्तर सतासी बयासी छियानवे तिहत्तर बत्तीस
किसका नंबर है ये?
Number number
doctor साहब के है, डॉक्टर साहब बम्बे हसनम जी के है।
किसका? डॉक्टर साहब ਕੋਈ ਨਹੀਂ ਕਰਦਾ, ਤੇਰੀ ਜਾ ਕੇ ਇਨਕੁਆਇਰੀ ਕਰਦੇ ਤੇਰੇ ਘਰ ਦੀ। ਘਰ ਜਾਣਾ ਹੈ?
अरे घर क्या होता जाए क्या कर लेंगे, गेहूं भी करते हैं दिन में करते हैं।
ਠੀਕ ਹੈ,
हाँ ट्रक भी चलाए लड़की की भी होती है, मन गया केस भी होती है, भी होती है सर। सब
ਚਲੋ ਭਾਈ ਕਰਾਓ ਗੱਲ।
ਵੇ ਇੱਕ ਮਿੰਟ, ਲੈਟਰ ਪੈਡ ਲੈਣ ਗਿਆ।
ਜਦੋਂ ਇਹਨਾਂ ਦਾ ਵੀ ਲਿਖ ਲੈਨੇ, ਕੋਈ ਨਹੀਂ।
ਛੱਡੋ, ਗਰੀਬ ਆਦਮੀ ਆ, ਛੱਡੋ ਠਾ ਮਾਰੋ
ਉਹ ਕਹਿਣ ਦਾ ਮਹੀਨਾ ਹੋਇਆ ਵਾ, ਮਹਾਰਾਜ ਜਾਣਦਾ, ਕੋਈ ਗੱਲ ਨਹੀਂ, ਪਰਮਾਤਮਾ ਹੈਗਾ।
ਆ ਤੇ ਰਹਿਣ ਦੂਤੀ।
ਲੋ ਸਰਪੰਚ ਸਾਹਿਬ ਚਾਲੀ ਹਜ਼ਾਰ ਲਿਖਿਆ ਜੀ, ਠੀਕ ਹੈ।
ਠੀਕ ਹੈ।
ਹਾਂ ਇੱਥੇ ਸਾਈਨ ਕਰ ਦੋ ਤੇ ਆਪਦਾ ਨੰਬਰ ਪਾ ਦਿਓ। ਬਾਕੀ ਲਾਗੇ ਬੰਨੇ ਜੇ ਹੈਗੇ ਆ ਤੇ ਤੁਸੀਂ ਆਪ ਹੀ ਪਹੁੰਚ ਆਪ ਹੀ ਪਹੁੰਚ ਕਰ ਲਿਓ।
बलिया हम भी लिखाए हैं, मान के चलिए जो कार इसमें जाते हैं चालीस भी संसद।
ਅਰੇ ਚੁੱਪ,
ਠੀਕ ਹੈ, ਓਕੇ।
ਓਕੇ, ਧੰਨਵਾਦ ਧੰਨਵਾਦ, ਓਕੇ।
ਚਲੋ ਲਾਲੀ ਇਹਦੇ ਆ ਵਿਚਾਰੇ ਦੇ। ਦੇਖੋ ਪਰਿਵਾਰ ਨੇ ਕਿੰਨੀ ਮਿਹਨਤ ਕੀਤੀ ਸੰਗਤ ਜੀ, ਤੁਸੀਂ ਦੇਖੋ ਵੀ ਪਰਿਵਾਰ ਨੇ ਪੜ੍ਹਾਇਆ ਤੇ ਇਸ ਚੀਜ਼ 'ਚ ਪਹੁੰਚਿਆ, ਨਹੀਂ ਤੇ ਇਦਾਂ ਦੇ ਮੰਦਬੁੱਧੀ ਨੂੰ ਕੋਈ ਛੇਤੀ ਕਿਤੇ ਪੜ੍ਹਾਉਂਦਾ ਨਹੀਂ ਹੈ ਸਰਪੰਚ ਸਾਹਿਬ। ਆਹ ਦੇਖ ਵੀਰੇ, ਆਹ ਦੇਖ,
ਕਿਹੜੇ ਕੀਤੇ ਆ?
ਇਹਨੇ ਬਹੁਤ ਮੇਰਾ ਕਮਾਲ ਦੀ ਗੱਲ ਹੈ।
ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਇਹੋ ਚੀਜ਼ਾਂ ਨੂੰ ਮਿੱਥ ਕੇ ਚੱਲੇ ਆ ਵੀ ਯਾਰ ਇਹਨਾਂ ਦਾ ਕਿਹੜਾ ਕੋਈ ਪਿੱਛੇ ਹੋਣਾ। ਓਕੇ ਸਰਪੰਚ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ। ਬਾਕੀ ਜ਼ਰੂਰ ਆਪਣੇ ਨਗਰ ਦੇ ਵਿੱਚ ਨਾ ਇਸ ਚੀਜ਼ ਤੇ ਮਤੇ ਪਾਓ, ਕਿਉਂਕਿ ਸਾਨੂੰ ਤਾਂ ਚੋਰੀ ਵੀਡੀਓ ਆ ਹੀ ਜਾਣੀ ਆ ਤੇ ਸਾਨੂੰ ਫੇਰ ਆਉਣਾ ਪੈਣਾ ਫਿਰ। ਇਸ ਕਰਕੇ ਤੁਹਾਨੂੰ ਅੱਜ ਬੇਨਤੀ ਕਰਕੇ ਚੱਲੇ ਆ ਕਿ ਇੱਕ ਮਤਾ ਪਾ ਦਿਓ ਵੀ ਜਿਹੜੇ ਬੰਦੇ ਐਡਰੈਸ ਦੱਸਦੇ ਆ, ਸਾਡੇ ਨੰਬਰ ਲਿਖ ਲਓ, ਸਾਨੂੰ ਉਹਦੀ ਵੀਡੀਓ ਭੇਜ ਦਿਓ, ਅਸੀਂ ਉਹਦਾ ਘਰ ਲੱਭਾਂਗੇ। ਜਦੋਂ ਘਰ ਲੱਭ ਗਿਆ ਆਪਾਂ ਤੁਹਾਡੇ ਘਰੋਂ ਸਿੱਧਾ ਪਰਿਵਾਰ ਨੂੰ ਦੇ ਦਾਂਗੇ, ਨਾ ਕੋਈ ਜੁਰਮਾਨਾ ਪਊ, ਨਾ ਕਿਸੇ ਦੀ ਵੀਡੀਓ ਪਊਗੀ।
ਠੀਕ ਹੈ ਜੀ।
ਕਿਹੜਾ ਪਿੰਡ ਦੱਸ ਦਿਓ ਮਾੜਾ ਜਿਹਾ। ਕੋਈ ਨਹੀਂ ਕੋਈ ਨਹੀਂ ਬਾਬਾ ਜੀ, ਆ ਓਏ ਚਾय ਪੀਤੇ ਹੈ। ਚਲੋ ਇਹਨੂੰ ਡਿੱਗੀ ਚ ਪਾਓ ਹਨਾ ਪਿੱਛੇ ਪਛਾਂ ਘਮਾਲਾ ਵਾਲੀ ਗੱਡੀ, ਉਹ ਗੱਡੀ ਤੇ ਬਣਾ ਲਾ।